ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਰਿੰਦਰ ਸਿੰਘ ਢੀਂਡਸਾ, ਤੁਸੀਂ ਦੇਖ ਰਹੇ ਹੋ Aone Punjabi Tv. ਦਰਸ਼ਕੋ, ਗਿਆਰਾਂ ਦਾ ਵੀਜ਼ਾ ਲੈ ਕੇ ਮੈਂ ਤੁਹਾਡੇ ਰੂਬਰੂ ਹਾਂ। ਜੋ ਅੱਜ ਆਪਾਂ ਵਿਸ਼ਾ ਲੈ ਕੇ ਆਏ ਹਾਂ, ਉਹ ਹੈ ਜੀ ਅੱਜ ਚਾਰ ਜਗ੍ਹਾ ਦੇ ਵਿੱਚ ਜਿਹੜੀ ਵਿਧਾਨ ਸਭਾ ਸੀਟਾਂ ਇਲੈਕਸ਼ਨ ਹੋਣ ਜਾ ਰਹੀ ਹੈ। ਅੱਜ ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜੇ ਉਮੀਦਵਾਰ ਨੇ, ਉਹਨਾਂ ਦੀ ਕਿਸਮਤ ਜਿਹੜੀ E V M machine ਦੇ ਵਿੱਚ ਕੈਦ ਹੋ ਜਾਏਗੀ। ਤਾਂ ਅਸੀਂ ਦਰਸ਼ਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਦਰਸ਼ਕੋ, ਵੱਧ ਤੋਂ ਵੱਧ ਅੱਜ ਵੋਟ ਪਾਉਣ ਜ਼ਰੂਰ ਜਾਇਓ, ਤੁਹਾਡਾ ਇਹ ਅਧਿਕਾਰ ਹੈ। ਤੇ ਅਸੀਂ ਨਾਲ ਦੀ ਨਾਲ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਸ਼ਾਂਤੀ ਨਾਲ ਤੇ ਭਾਵਨਾ ਜਿਹਨੂੰ ਕਿ ਰੱਖੀ ਆਪਾਂ ਤੇ ਸਦਭਾਵਨਾ ਜਿਹਨੂੰ ਕਹਿ ਦਈਏ ਆਪਾਂ, ਉਹਦੇ ਨਾਲ ਆਪਾਂ ਜਿਹੜਾ ਪੀਸਫੁਲ ਇਲੈਕਸ਼ਨ ਜ਼ਰੂਰ ਕਰਵਾਇਓ, ਕਿਉਂਕਿ ਹਾਰ ਜਿੱਤ ਜਿਹੜੀ ਉਹ ਹੁੰਦੀ ਰਹਿੰਦੀ ਹੈ ਤੇ ਹਾਰ ਜਿੱਤ ਦੇ ਨਾਲ ਆਪਾਂ ਜਿਹੜਾ ਆਪਣਾ ਭਾਈਚਾਰਾ ਹੈ ਉਹਨੂੰ ਨਹੀਂ ਫਰਕ ਪੈਣਾ ਚਾਹੀਦਾ। ਤਾਂ ਦਰਸ਼ਕੋ, ਜੋ ਅੱਜ ਆਪਾਂ ਵਿਸ਼ਾ ਲੈ ਕੇ ਆਏ ਹਾਂ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਲਾਈਕ ਕਰਨਾ। ਸਾਡੇ ਪ੍ਰੋਗਰਾਮ ਨੂੰ ਤੁਸੀਂ Aone Punjabi T V power of world ਉਹ 'ਤੇ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ ਤੇ ਸਾਡੇ ਪ੍ਰੋਗਰਾਮ ਤੁਸੀਂ Facebook, Instagram ਤੇ YouTube ਉਹ 'ਤੇ ਵੀ ਜਾ ਕੇ ਕਿਤੇ ਨਾ ਕਿਤੇ ਸਾਡੇ ਪ੍ਰੋਗਰਾਮ ਨੂੰ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ ਤੇ ਦੇਖ ਵੀ ਸਕਦੇ ਹੋ। ਤਾਂ ਹੁਣ ਜਿਹੜੇ ਆਪਾਂ ਅੱਜ ਵਿਸ਼ਾ ਲੈ ਕੇ ਆਏ ਹਾਂ, ਉਹ ਇਹੀ ਹੈ ਜੀ, ਚਾਰ ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣ ਅੱਜ E V M 'ਚ ਕੈਦ ਹੋਵੇਗੀ ਵਿਧਾਇਕਾਂ ਦੀ ਕਿਸਮਤ। ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਉੱਥੇ ਅੱਜ ਇਲੈਕਸ਼ਨ ਲੜਨ ਜਾ ਰਹੇ ਨੇ ਵਿਧਾਇਕ, ਉਹਨਾਂ ਦੀ ਅੱਜ ਜਿਹੜੀ ਕਿਸਮਤ ਹੈ ਉਹ ਕਿਤੇ ਨਾ ਕਿਤੇ E V M machine ਦੇ ਵਿੱਚ ਕੈਦ ਹੋ ਜਾਏਗੀ। ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਰਿਜ਼ਲਟ ਹੈ ਉਹ ਤਿੰਨ ਜਾਂ ਚਾਰ ਦਿਨ ਬਾਅਦ ਡਿਕਲੇਅਰ ਹੋ ਜਾਏਗਾ, ਉਸ ਤੋਂ ਬਾਅਦ ਹਾਰ ਜਿੱਤ ਹੋ ਜਾਏਗੀ। ਠੀਕ ਹੈ, ਅਸੀਂ ਇਹੀ ਇਸ ਵਿਧਾਇਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਹਾਨੂੰ ਅਗਰ ਜਨਤਾ ਤੁਹਾਡੇ ਸਿਰ ਅਗਰ ਚਿਹਰਾ ਸਿਹਰਾ ਬੰਨ੍ਹਦੀ ਹੈ ਜਿੱਤਣ ਦਾ, ਤਾਂ ਤੁਸੀਂ ਜੋ ਲੋਕਾਂ ਦੇ ਕੰਮ ਕਾਰਜ ਨੇ ਉਹ ਜ਼ਰੂਰ ਪਹਿਲ ਦੇ ਆਧਾਰ 'ਤੇ ਕਰਿਓ। ਤਾਂ ਕੁਛ ਲੋਕ ਐ ਐਸੇ ਵੀ ਹੋਣਗੇ ਜਿਹੜੇ ਮੰਤਰੀਆਂ ਦੇ ਨਾਲ ਕਲੋਜ਼ ਰਹਿੰਦੇ ਨੇ, ਕਿਤੇ ਨਾ ਕਿਤੇ ਅੱਜ ਕਿਤੇ ਨਾ ਕਿਤੇ ਗੁੰਡਾਗਰਦੀ ਜਾਂ ਕਿਤੇ ਨਾ ਕਿਤੇ ਹੁੱਲੜਬਾਜ਼ੀ ਮਚਾਉਣ ਦੀ ਕੋਸ਼ਿਸ਼ ਕਰਨਗੇ। ਤਾਂ ਦਰਸ਼ਕੋ, ਉਹਨਾਂ 'ਤੇ ਵੀ ਤੁਸੀਂ ਬਚ ਕੇ ਰਹਿਣਾ ਹੈ ਤੇ ਸਾਡੇ ਦਰਸ਼ਕਾਂ ਨੂੰ ਇਹੀ ਅਪੀਲ ਹੈ ਤੇ ਤੁਸੀਂ ਵੱਧ ਤੋਂ ਵੱਧ ਸ਼ਾਂਤੀ ਨਾਲ ਵੋਟ ਪਾਉਣ ਜਾਣੀ ਹੈ ਤੇ ਸ਼ਾਂਤੀ ਨਾਲ ਹੀ ਆਪਾਂ ਨੇ ਕਿਤੇ ਨਾ ਕਿਤੇ ਭਾਈਚਾਰਾ ਜਿਹੜਾ ਉਹਨੂੰ ਕਾਇਮ ਰੱਖਣਾ। ਤਾਂ ਸਾਡੇ ਦਰਸ਼ਕ ਨੇ ਜਿਹੜੇ, ਉਹਨਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਸਾਡੇ ਚੈਨਲ ਵੱਲ ਮਾਧਿਅਮ ਰਾਹੀਂ ਕਿ ਭਾਈ ਸ਼ਾਂਤੀਪੂਰਵਕ ਤੁਸੀਂ ਇਲੈਕਸ਼ਨ ਕਰਨੀ ਹੈ, ਸ਼ਾਂਤੀਪੂਰਵਕ ਉੱਥੇ ਜਿਹੜਾ ਸਾਡੇ ਸਹਿਯੋਗ ਹੈ ਲੋਕਾਂ ਦਾ ਉਹ ਜ਼ਰੂਰ ਇੱਕ ਦੂਜੇ ਨੂੰ ਭਾਈਚਾਰੇ ਨਾਲ ਦੇਣਾ ਚਾਹੀਦਾ। ਪਾਣੀ ਦੀ ਪ੍ਰਬੰਧ ਆ ਜਿਹੜਾ ਉਹ ਉੱਥੇ ਹੋਣਾ ਚਾਹੀਦਾ, ਮੈਡੀਕਲ ਸੁਵਿਧਾ ਉੱਥੇ ਸਾਨੂੰ ਨਜ਼ਰ ਆਉਣੀ ਚਾਹੀਦੀ ਹੈ, ਜਾਂ ਕਿਤੇ ਨਾ ਕਿਤੇ ਜਿਹੜੇ ਬਜ਼ੁਰਗ ਨੇ ਜਿਹੜੇ ਕਿ ਇਸ ਟਾਈਮ ਵੋਟ ਪਾਉਣ ਨਹੀਂ ਆ ਸਕਦੇ, ਤਾਂ ਤੁਸੀਂ ਕਿਤੇ ਨਾ ਕਿਤੇ ਕੋਈ ਵੀਲ ਚੇਅਰ ਦਾ ਇੰਤਜ਼ਾਮ ਕਰਦੇ ਹੋ ਜਾਂ ਕੋਈ ਐਸਾ ਇੰਤਜ਼ਾਮ ਕਰਦੇ ਹੋ ਜਿਹੜੇ ਉੱਥੇ ਆ ਕੇ ਬੰਦੇ ਜਿਹੜੇ ਬੂਥ ਬਣਾਏ ਨੇ ਉਹਦੇ ਵਿੱਚ ਆ ਕੇ ਆਪਣਾ ਵੋਟ ਹੈ ਉਹ ਆ ਕੇ ਪਾ ਸਕਣ। ਤਾਂ ਇਸ ਤੋਂ ਇਲਾਵਾ ਅਗਰ ਆਪਾਂ ਗੱਲਬਾਤ ਕਰੀਏ ਤਾਂ ਮੈਂ ਇੱਕ ਐਸੇ ਜਿਹੜੀ ਸੰਸਥਾ ਨੇ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਕਿਤੇ ਨਾ ਕਿਤੇ ਤੁਸੀਂ ਸਾਂਝੇ ਤੌਰ 'ਤੇ, ਮੈਂ ਨਹੀਂ ਕਹਿੰਦਾ ਕਿ ਬੂਥ 'ਤੇ ਹੀ ਦਿਓ, ਪਰ ਕਿਤੇ ਨਾ ਕਿਤੇ ਜਿੱਥੇ ਬੂਥ ਅੰਦਰਲਾ ਜਿਹੜਾ, ਜਿੱਥੇ ਨਾ ਕਿਤੇ ਤੁਹਾਨੂੰ ਪਤਾ ਹੀ ਹੈ ਕਿ ਜੇ ਇਲੈਕਸ਼ਨ ਨੂੰ ਪਾਉਣ ਪਰਚੀ ਲੈਣ ਜਾਂਦੇ ਹਾਂ, ਉੱਥੇ ਤਾਂ ਨਹੀਂ ਮੈਂ ਗੱਲ ਕਰਦਾ, ਪਰ ਜਿੱਥੇ ਬੂਥ ਹੈ ਉੱਥੇ ਤੁਸੀਂ ਐਸੀ ਕੋਈ ਇੰਤਜ਼ਾਮ ਚਾਹ ਦਾ ਜਾਂ ਕਿਤੇ ਨਾ ਕਿਤੇ ਖਾਣ ਪੀਣ ਦਾ ਹਲਕਾ ਜਿਹਾ, ਅਗਰ ਕੋਈ ਬੰਦਾ ਉੱਥੇ ਭੁੱਖ ਹੈ, ਲਾਈਨ ਜ਼ਿਆਦਾ ਲੱਗੀ ਹੋਈ ਹੈ, ਤਾਂ ਉਹਨੂੰ ਬਿਸਕੁਟ ਦਾ ਇੰਤਜ਼ਾਮ, ਚਾਹ ਦਾ ਇੰਤਜ਼ਾਮ ਥੋੜ੍ਹਾ ਮੋਟਾ ਅਗਰ ਹੋ ਜਾਂਦੇ ਤਾਂ ਸ਼ਾਇਦ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਸਾਡੇ ਵਿਧਾ ਲੋਕ ਉੱਥੇ ਵੋਟਾਂ ਇਲੈਕਸ਼ਨਾਂ ਵਿੱਚ ਵੋਟ ਪਾਉਣ ਜਾ ਰਹੇ ਨੇ, ਲਾਈਨਾਂ 'ਚ ਖੜ੍ਹਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਹੈ ਕਿ ਚੱਲ ਕੁਛ ਖਾ ਪੀ ਲੈਂਦੇ ਹਾਂ ਇੱਥੇ ਹੀ, ਕਮ ਸੇ ਕਮ ਜਿਹੜਾ ਘਰੋਂ ਤੁਹਾਨੂੰ ਪਤਾ ਹੀ ਹੈ ਕਈ ਵਾਰ ਬੰਦਾ ਖਾ ਪੀ ਕੇ ਵੀ ਜਾਂਦਾ, ਕਈ ਵਾਰ ਆ ਕੇ ਕਹਿੰਦਾ ਚੱਲ ਯਾਰ ਆਪਾਂ ਆ ਕੇ ਖਾ ਲਾਂਗੇ, ਤਾਂ ਉਹ ਲੋਕਾਂ ਦੀ ਕਿਤੇ ਨਾ ਕਿਤੇ ਮਦਦ ਹੋ ਸਕਦੀ ਹੈ। ਇਨਸਾਨੀਅਤ ਜਿਹੜੀ ਉਹ ਤਾਂ ਹੀ ਨਜ਼ਰ ਆਉਂਦੀ ਹੈ ਜੇ ਆਪਾਂ ਕਿਤੇ ਨਾ ਕਿਤੇ ਐਸੀ ਜਿਹੜੀ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ ਜਾਂ ਕਿਤੇ ਨਾ ਕਿਤੇ ਲੋੜਵੰਦ ਲੋਕਾਂ ਨੂੰ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਆਪਾਂ ਜ਼ਰੂਰ ਉਹਦੇ ਵੱਲ ਧਿਆਨ ਦਈਏ। ਤਾਂ ਜਿਵੇਂ ਹੁਣ ਗੱਲਬਾਤ ਕਰਾਂ ਕਿ ਇਹਦੇ ਵਿੱਚ ਜਿਹੜੇ ਹੁਣ ਜਿਹੜੇ ਲੋਕ ਨੇ, ਆਖਰ ਲੋਕ ਕਿੰਨੇ ਉਹਦੇ ਵਿੱਚ ਉਮੀਦਵਾਰ ਨੇ, ਜਿਹੜੇ ਲੋਕ ਕਿੰਨੇ ਉੱਥੇ ਵੋਟਰ ਪਾ ਰਹੇ ਨੇ, ਤਾਂ ਮੈਂ ਦੱਸਦਾ ਤੁਹਾਨੂੰ ਕਿ ਇਹਦੇ ਵਿੱਚ ਛੇ ਲੱਖ ਛਿਆਨਵੇਂ ਹਜ਼ਾਰ ਲੋਕ ਨੇ ਜਿਹੜੇ ਉਹ ਵੋਟ ਪਾਉਣ ਦਾ ਜਾ ਰਹੇ ਨੇ। ਤੇ ਉਹਦੇ ਵਿੱਚ ਆਪਾਂ ਗੱਲਬਾਤ ਕਰਨ ਲਈ ਸਾਡੇ ਨਾਲ ਰਜਿੰਦਰ ਮਾਨਸਾ ਹੀ ਜੁੜੇ ਨੇ, ਆਪਾਂ ਉਹਨਾਂ ਨਾਲ ਇਸ ਵਿਸ਼ੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਨਸਾ ਸਾਹਿਬ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ?
ਬਹੁਤ ਵਧੀਆ ਸਰ। ਰਜਿੰਦਰ ਜੀ, ਜੇ ਚਾਰ ਵਿਧਾਨ ਸਭਾ 'ਚ ਅੱਜ ਸੀਟ ਇਲੈਕਸ਼ਨ ਹੋਣ ਜਾ ਰਿਹਾ ਹੈ, ਈਵੀਐਮ ਮਸ਼ੀਨ ਦੇ ਵਿੱਚ ਜਿਹੜੇ ਵਿਧਾਇਕਾਂ ਦੀ ਕਿਸਮਤ ਕੈਦ ਹੋ ਜਾਏਗੀ, ਤਾਂ ਦਰਸ਼ਕਾਂ ਨੂੰ ਆਪਾਂ ਇਹੀ ਅਪੀਲ ਕਰ ਰਹੇ ਹਾਂ ਆਪਣੇ ਮਾਧਿਅਮ ਰਾਹੀਂ ਕਿ ਭਾਈ ਤੁਸੀਂ ਭਾਈਚਾਰਾ ਉਵੇਂ ਕਾਇਮ ਰੱਖਿਓ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਸਰਕਾਰਾਂ ਬਣਦੀਆਂ ਰਹਿੰਦੀਆਂ ਨੇ, ਤੇ ਉਸ ਤੋਂ ਬਾਅਦ ਜਿਹੜੇ ਨੂੰ ਵੀ ਤੁਸੀਂ ਕਿਤੇ ਨਾ ਕਿਤੇ ਸਰ ਤੇ ਇੱਕ ਤਾਜ ਰੱਖੋਗੇ ਜਿੱਤਣ ਦਾ, ਉਹ ਲੋਕਾਂ ਤੋਂ ਆਪਣੇ ਕੰਮਕਾਰ ਹੈ ਉਹ ਪਹਿਲ ਦੇ ਆਧਾਰ ਤੇ ਜ਼ਰੂਰ ਕਰਵਾ ਲਿਓ ਮੰਤਰੀ ਸਾਹਿਬ ਤੋਂ।
ਹਾਂਜੀ ਹਾਂਜੀ, ਗੱਲ ਇਹੀ ਹੈ, ਦੇਖੋ ਭਾਈਚਾਰਕ ਸਾਂਝ ਸਭ ਤੋਂ ਜ਼ਰੂਰੀ ਹੈ। ਕਿ ਲੀਡਰ ਤਾਂ ਇੱਕ ਭਾਂਡੇ ਦੇ ਵਿੱਚ ਹੀ ਬਾਅਦ ਚ ਇਹ ਖਾਣ ਲੱਗ ਜਾਂਦੇ ਨੇ ਤੇ ਲੋਕਾਂ ਦੇ ਲੜਾਈ ਝਗੜੇ ਸਾਰੀ ਉਮਰ ਲਈ ਦੁਸ਼ਮਣੀਆਂ ਬਣ ਜਾਂਦੀਆਂ ਨੇ। ਇਹਨਾਂ ਚੀਜ਼ਾਂ ਤੋਂ ਬਚਾਓ ਚਾਹੀਦਾ। ਜਿਵੇਂ ਹੁਣ ਤੁਸੀਂ ਲਾਓ ਜੀ, ਇਹ ਬਾਬਾ ਬਕਾਲਾ, ਉੱਥੇ ਇੱਕ ਥਾਂ ਗੜਬੜ ਹੋ ਗਈ, ਮਤਲਬ ਇਹ ਜਿਹੜੀਆਂ ਘਟਨਾਵਾਂ ਨੇ ਨਹੀਂ ਹੋਣੀਆਂ ਚਾਹੀਦੀਆਂ। ਲੋਕਾਂ ਨੂੰ ਸ਼ਾਂਤੀ ਬਣਾ ਕੇ ਤੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਜਿੱਤ ਹਾਰ ਦਾ ਜਿਹੜਾ ਫੈਸਲਾ ਹੈ ਉਹ ਕਰਨਾ ਚਾਹੀਦਾ।
ਬਿਲਕੁਲ ਜੀ, ਜੇ ਮੈਂ ਗੱਲ ਕਰਾਂ ਬਾਬਾ ਨਾਨਕ ਦੀ ਗੱਲ ਕਰਦੇ ਹੋ, ਉੱਥੇ ਰੰਧਾਵਾ ਸਿੰਘ ਦੀ ਪਤਨੀ ਨੇ ਜਿਹੜੇ ਉਹ ਇਲੈਕਸ਼ਨ ਲੜ ਰਹੇ ਨੇ, ਤੇ ਅਗਰ ਮੈਂ ਜਲਾਲਾਬਾਦ ਦੀ ਕਰਾਂ ਤਾਂ ਜਲਾਲਾਬਾਦ ਵੀ ਕਿਤੇ ਨਾ ਕਿਤੇ ਗਿੱਦੜਬਾਹਾ ਦੀ ਗੱਲ ਕਰਦੇ ਹਾਂ ਜੇ ਆਪਾਂ, ਉੱਥੋਂ ਵੀ ਰਾਜਾ ਵੜਿੰਗ ਨੇ ਜਿਹੜੇ ਉਹਨਾਂ ਦੀ ਪਤਨੀ ਇਲੈਕਸ਼ਨ ਲੜ ਰਹੀ ਹੈ, ਉੱਥੇ ਵੀ ਟਫ ਹੈ ਬੜਾ, ਬਹੁਤ ਹੀ ਔਖਾ ਕਹਿੰਦੇ, ਮਤਲਬ ਜ਼ਿਆਦਾ ਪਤਾ ਨਹੀਂ ਕਿਹਦੀ ਜਿੱਤ ਹੋਈ ਕਿਹਦੀ ਹੈਗੀ, ਪਰ ਕਿਤੇ ਨਾ ਕਿਤੇ ਵਿਧਾਇਕਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਤਾਂ ਆਪਾਂ ਤਾਂ ਇਹ ਗੱਲ ਕਹਿੰਦੇ ਆ ਕਿ ਭਾਈ ਜੇ ਤੁਸੀਂ ਵਿਧਾਇਕ ਅੱਜ ਕਾਂਗਰਸ ਵੱਲ ਨੇ, ਕੱਲ੍ਹ ਨੂੰ ਇਹ ਨਹੀਂ ਪਤਾ ਲੱਗਦਾ ਉਹ ਕਦ ਆਮ ਆਦਮੀ ਪਾਰਟੀ 'ਚ ਵਗ ਜਾਣ, ਤੇ ਆਮ ਆਦਮੀ ਪਾਰਟੀ ਦੇ ਵਰਕ ਜਿਹੜੇ ਵਿਧਾਇਕ ਨੇ, ਜਿਹੜੇ ਲੋਕ ਨੇ, ਉਹ ਕਦ ਇੱਧਰ ਆ ਕੇ ਦੂਜੀ ਪਾਰਟੀ ਜੁਆਇਨ ਕਰ ਜਾਣ। ਤਾਂ ਤੁਸੀਂ ਭਾਈਚਾਰੇ ਨੂੰ ਜ਼ਰੂਰ ਕਾਇਮ ਰੱਖਿਓ ਕਿ ਨੇਤਾ ਦਾ ਕੀ ਹੈ ਕਿ ਅੱਜ ਇੱਧਰ ਅਹ, ਡਮਰੂ ਵਾਂਗੂ ਘੁੰਮ ਰਹੇ ਨੇ ਤੇ ਕੱਲ੍ਹ ਨੂੰ ਦੂਜੇ ਪਾਰਟੀ 'ਚ ਵੀ ਜਾ ਸਕਦੇ ਨੇ।
ਦੇਖੋ ਜੀ, ਇਹ ਪਰਿਵਾਰ ਹੀ ਦੇਖੋ, ਚੋਣਾਂ ਨੇ ਜਿਹੜੀਆਂ ਪਰਿਵਾਰਾਂ ਦਾ ਦੀ ਪਰਿਵਾਰਵਾਦ ਨੂੰ ਬੜਾਵਾ ਦੇ ਰਹੇ ਨੇ। ਰੰਧਾਵਾ ਸਾਹਿਬ ਦੀ ਪਤਨੀ ਹੈ, ਉਧਰ ਚੱਬੇਵਾਲ ਸਾਹਿਬ ਦਾ ਲੜਕਾ ਹੈਗਾ, ਇੱਥੇ ਇੱਥੇ ਵੜਿੰਗ ਸਾਹਿਬ ਦੀ ਪਤਨੀ ਹੈ। ਮਤਲਬ ਇਹ ਤਾਂ ਇੱਕ ਠੀਕ ਹੈ ਵੀ ਲੋਕਾਂ ਦੇ ਉੱਤੇ ਭਾਰ ਪਾਉਣਾ ਸਰਕਾਰ ਦੇ ਨੇ ਉਹ ਪਾਤਾ, ਵੈਸੇ ਇਦੂ ਵੱਧ ਹੋਰ ਕੁਛ ਨਹੀਂ। ਲੋਕਾਂ ਨੂੰ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ। ਵੈਸੇ ਲੋਕ ਸਿਆਣੇ ਨੇ, ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਉਣ। ਜੇ ਗੱਲਾਂ ਦੇ ਵਿੱਚ ਆ ਕੇ ਕਲੇਸ਼ ਵਗੈਰਾ ਜਾਂ ਝਗੜਾ ਮੁੱਲ ਲੈ ਲੈਂਦੇ ਨੇ, ਉਹ ਨਹੀਂ ਲੈਣਾ ਚਾਹੀਦਾ।
ਅਹ, ਬਿਲਕੁਲ ਜੀ। ਜੇ ਰਜਿੰਦਰ ਜੀ ਗੱਲ ਕਰੀਏ ਕਿ ਹੁਣ ਐਤਕੀ ਨਾ ਤਾਂ ਕੋਈ ਵਿਕਾਸ ਦੀ ਗੱਲ ਕਰ ਰਿਹਾ ਹੈ, ਨਾ ਕੋਈ ਰੋਜ਼ਗਾਰ ਦੀ ਗੱਲ ਕਰ ਰਿਹਾ ਹੈ ਤੇ ਨਾ ਕੋਈ ਜਿਹੜੇ ਨਸ਼ਿਆਂ ਤੇ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਕਿੱਡਾ ਬੜਾ ਬਹੁਤ ਬੜਾ ਮ- ਉਰੇ ਮਸਲਾ ਛਾਇਆ ਹੋਇਆ ਹੈ ਲੋਕਾਂ ਦੇ ਜਾਣਬੁੱਝ ਕੇ ਕਿ ਜਿਹੜੀ ਸਰਕਾਰ ਹੈ ਉਹ ਆਪਣੀ ਜਿਹੜੀ ਇਮੇਜ ਹੈ ਉਹ ਬਚਾਉਣ ਲਈ ਜਾਂ ਪੰਜਾਬ ਪੁਲਿਸ ਇਮੇਜ ਬਚਾਉਣ ਲਈ ਝੂਠੇ ਪਰਚੇ ਪਾ ਦਿੰਦੀ ਹੈ, ਜਾਂ ਕੋਈ ਬੰਦਾ ਖਾਂਦਾ ਪੀਂਦਾ ਥੋੜ੍ਹਾ ਮੋਟਾ ਉਹ ਤਾਂ ਉਹਨੂੰ ਫੜ ਕੇ ਕਹਿੰਦੇ ਨੇ ਜੀ ਸਾਡੇ ਆਨੇ ਇੰਨੇ ਅਸੀਂ ਬੰਦੇ ਫੜ ਲਏ ਜੀ ਨਸ਼ਾ। ਜਿਹੜੇ ਮੇਨ ਤਸਕਰ ਨੇ ਜਾਂ ਜਿਹੜੇ ਮੇਨ ਬੰਦੇ ਨੇ ਉਹਨਾਂ ਤੇ ਗੱਲ ਨਹੀਂ ਪਹੁੰਚਦੀ, ਜਿਹੜੇ ਆਮ ਪਬਲਿਕ ਹੈ ਉਹਨੂੰ ਕਿਤੇ ਨਾ ਕਿਤੇ ਪਰੇਸ਼ਾਨ ਕੀਤਾ ਜਾਂਦਾ ਤੇ ਝੂਠੇ ਪਰਚੇ ਪਾਏ ਜਾਂਦੇ ਨੇ।
ਹਾਂਜੀ, ਦੇਖੋ ਨਸ਼ੇ ਦਾ ਜਿਹੜਾ ਮੁੱਦਾ ਸਭ ਤੋਂ ਵੱਡਾ ਤਾਂ ਇਹ ਹੈ, ਇਹ ਲੋਕਾਂ ਦੀ ਜਾਨ ਮਾਲ ਵਾਸਤੇ ਵੀ ਹੈ ਤੇ ਇਹਨਾਂ ਦੇ ਲੀਡਰਾਂ ਵਾਸਤੇ ਵੀ ਹੈ। ਲੀਡਰ ਇਸ ਦੇ ਉੱਤੇ ਆਪਣੀ ਲੀਡਰੀ ਕਰੀ ਜਾਂਦੇ ਨੇ, ਲੋਕਾਂ ਨੂੰ ਫੜ ਫੜ ਅੰਦਰ ਦੇਈ ਜਾਂਦੇ ਨੇ ਤੇ ਦੁਸ਼ਮਣੀਆਂ ਕੱਢ ਲੈਂਦੇ ਨੇ। ਇਹੋ ਜਿਹੇ ਪਰਚੇ ਪਾ ਪਾਏ ਹੋਏ ਨੇ, ਜਿਹੜੀਆਂ ਚੀਜ਼ਾਂ ਇਸ ਦੁਨੀਆ ਦੇ ਉੱਤੇ ਹੈ ਹੀ ਨਹੀਂ, ਉਹ ਚੀਜ਼ਾਂ ਪਾ ਕੇ ਵੀ ਦਸ ਦਸ ਸਾਲ ਦੀਆਂ, ਪੰਦਰਾਂ ਪੰਦਰਾਂ ਸਾਲ ਦੀਆਂ ਸਜ਼ਾਵਾਂ ਨੇ। ਇਹਨਾਂ ਚੀਜ਼ਾਂ ਨੂੰ ਗੌਰ ਕਰਨੀ ਚਾਹੀਦੀ ਹੈ। ਲੋਕਾਂ ਨੂੰ ਵੀ ਇਹ ਗੱਲ ਮਤਲਬ ਲੀਡਰਾਂ ਦੇ ਮੂਹਰੇ ਧਰਨੀ ਚਾਹੀਦੀ ਹੈ ਵੀ ਇਸ ਗੱਲ ਦੇ ਉੱਤੇ ਪਾਰਟੀਆਂ ਦੇ ਵਿੱਚ ਸੋਚ ਵਿਚਾਰ ਹੋਵੇ।
ਤੇ ਰਜਿੰਦਰ ਜੀ, ਮੈਂ ਤਾਂ ਇੱਕ ਸੋਸ਼ਲ ਮੀਡੀਆ ਤੇ ਇੱਕ ਜਿਹੜੇ ਆਪਣੇ ਅਰਵਿੰਦ ਕੇਜਰੀਵਾਲ ਉਹਨਾਂ ਦੀ ਵੀਡੀਓ ਬੜੀ ਛਾਈ ਹੋਈ ਹੈ ਕਿ ਜੀ ਮੈਨੂੰ ਪਤਾ ਨਸ਼ਾ ਕਿੱਥੋਂ ਆਉਂਦਾ ਹੈ ਤੇ ਨਸ਼ਾ ਅਸੀਂ ਤਸਕਰਾਂ ਨੂੰ ਦੋ ਮਿੰਟ 'ਚ ਫੜ ਲਾਂਗੇ, ਸਾਨੂੰ ਜਿਤਾ ਦਿਓ, ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਪੰਜਾਬ ਨੂੰ ਮੁਕਤ ਬਣਾ ਦਾਂਗੇ। ਤਾਂ ਉਹੀ ਸਰਕਾਰ ਉਰੇ ਕੰਮ ਕਰ ਰਹੀ ਹੈ, ਉਰੇ ਹੀ ਲੋਕ, ਉਹੀ ਪੁਲਿਸ ਹੈ, ਪਰ ਨਸ਼ਾ ਹੁਣ ਵੀ ਕਿਤੇ ਨਾ ਕਿਤੇ ਘਰ ਘਰ ਵਿਕ ਰਿਹਾ ਤੇ ਲੋਕਾਂ ਨੂੰ ਜਿਹੜੇ ਅਸਲੀ ਮੁਲਜ਼ਮ ਨੇ, ਜਿਹੜੇ ਵੇਚ ਰਹੇ ਨੇ, ਉਹਨੂੰ ਪੁਲਿਸ ਫੜਤਰ ਕੱਟ ਕਰ ਰਹੀ ਹੈ। ਜਿਹੜੇ ਵਿੱਚ ਇਸ ਟਾਈਮ ਜੇ ਗਿਣਤੀ ਦੇਖੀਏ ਤਾਂ ਮੈਨੂੰ ਲੱਗਦਾ ਘੱਟੋ ਘੱਟ ਉਹਨਾਂ ਨੇ ਪੈਂਤੀ ਸੌ ਛੱਤੀ ਸੌ ਦਿਖਾਇਆ ਪਿਆ ਕਿ ਜੀ ਛੱਤੀ ਸੌ ਅਸੀਂ ਨੇ ਨਸ਼ਾ ਤਸਕਰ ਫੜੇ ਨੇ। ਜਿਹੜੇ ਖਾਣ ਵਾਲੇ ਨੇ ਉਹ ਤਸਕਰ ਬਣ ਗਏ ਜਾਂ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਲ- ਲੈ ਕੇ ਆ ਰਹੇ ਨੇ ਉਹ ਤਸਕਰ ਨੇ?
ਦੇਖੋ ਜੀ, ਜਿਹੜੇ ਨਸ਼ਾ ਤਸਕਰ ਇਹ ਬਣਾ ਦਿੰਦੇ ਨੇ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਨੇ, ਪੰਜ ਸੱਤ ਬੰਦੇ ਅਫੀਮ ਖਾਣ ਵਾਲੇ ਹੁੰਦੇ ਸੀ, ਪੰਜ ਸੱਤ ਬੰਦੇ ਸ਼ਰਾਬ ਪੀਣ ਵਾਲੇ ਹੁੰਦੇ ਸੀਗੇ ਤੇ ਕੁਛ ਬੰਦੇ ਮਤਲਬ ਭੁੱਕੀਆਂ ਭੱਕੀਆਂ ਖਾਣ ਵਾਲੇ ਹੁੰਦੇ ਸੀਗੇ। ਇਹ ਤਾਂ ਪਹਿਲਾਂ ਤੋਂ ਜਿਹੜਾ ਅਮਲੀ ਹੈ, ਅਮਲੀ ਤਾਂ ਆਪਣੇ ਸਮਾਜ ਦਾ ਇੱਕ ਹਿੱਸਾ ਹੈ। ਉਸ ਬੰਦੇ ਨੂੰ ਅੰਦਰ ਦੇਣ ਨਾਲ ਜਾਂ ਉਹਨਾਂ ਨੂੰ ਸਜ਼ਾਵਾਂ ਦੇਣ ਨਾਲ ਪੰਜਾਬ ਦਾ ਕੋਈ ਸੁਧਾਰ ਨਹੀਂ ਹੋਣ ਲੱਗਿਆ। ਪਹਿਲਾਂ Akali Dal ਸਰਕਾਰ ਨੇ ਵੀ ਤਿੰਨ ਲੱਖ ਮੁੰਡੇ ਤੇ ਡਰੱਗ ਦਾ ਪਰਚਾ ਪਾ ਕੇ ਅੰਦਰ ਦਿੱਤੇ, ਕੋਈ ਮਸਲਾ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਕੈਪਟਨ ਸਾਹਿਬ ਨੇ ਆ ਗਏ, ਉਹਨਾਂ ਨੇ ਵੀ ਇੱਕ ਲੱਖ ਬੰਦੇ ਦੇ ਉੱਤੇ ਪਰਚਾ ਦਿੱਤਾ, ਕੋਈ ਮਸਲਾ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਚੰਨੀ ਸਾਹਿਬ ਆ ਗਏ, ਉਹਨਾਂ ਨੇ ਵੀ ਪੱਚੀ ਹਜ਼ਾਰ ਪਰਚਾ ਦਿੱਤਾ, ਤਾਂ ਵੀ ਕੋਈ ਮਸਲਾ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਸਾਡੀ ਸਰਕਾਰ ਵੀ ਆ ਗਈ, ਅਸੀਂ ਵੀ ਇਕਾਹਠ ਹਜ਼ਾਰ ਢਾਈ ਸੌ ਬੰਦੇ ਪਰਚਾ ਦਿੱਤਾ, ਮਸਲਾ ਫੇਰ ਵੀ ਕੋਈ ਹੱਲ ਨਹੀਂ ਹੋਇਆ। ਦਲਜੀਤ ਚੀਮਾ ਇਸ ਗੱਲ ਨੂੰ ਮੰਨ ਗਿਆ ਵੀ ਇਹ ਗਲੋਬਲ ਮਸਲਾ ਹੈ, ਇਹ ਇੰਟਰਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਕ੍ਰਾਈਸਿਸ ਹੈ, ਇਹਦਾ ਹੱਲ ਇਸ ਤਰ੍ਹਾਂ ਨਹੀਂ ਹੋਣ ਲੱਗਿਆ। ਇਹ ਮਿਲ ਬੈਠ ਕੇ ਤੇ ਜਿਹੜਾ ਡਰੱਗ ਦੇ ਕਾਨੂੰਨ ਨੇ ਐਨ ਡੀ ਪੀ ਐਸ ਐਕਟ ਉੱਨੀ ਸੌ ਪਚਾਸੀ, ਉਹਦੇ ਵਿੱਚ ਵਾਜਪਾਈ ਸਾਹਿਬ ਦੀ ਜਿਹੜੀ ਇੱਕ ਨੋਟੀਫਿਕੇਸ਼ਨ ਸੀਗਾ ਇੱਕ ਹਜ਼ਾਰ ਪਚਵੰਜਾ ਅਠਾਰਾਂ ਵੀਹ ਗਿਆਰਾਂ ਦੋ ਹਜ਼ਾਰ ਇੱਕ ਨੂੰ ਪਾਸ ਕੀਤਾ ਸੀ, ਉਸ ਨੂੰ ਮਤਲਬ ਰੀ ਕਰਨਾ ਚਾਹੀਦਾ ਵੀ ਰੀਇੰਪਲੀਮੈਂਟ ਕਰਕੇ ਫਿਰ ਜਿਹੜਾ ਮਨਮੋਹਨ ਸਿੰਘ ਦਾ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ ਉਨੱਤੀ ਇਕਤਾਲੀ ਨੋਟੀਫਿਕੇਸ਼ਨ ਨੰਬਰ ਹੈ, ਉਹਨੂੰ ਰੱਦ ਕੀਤਾ ਜਾਵੇ, ਡਰੱਗ ਦੇ ਬਹੁਤ ਜ਼ਿਆਦਾ ਪਰਚੇ ਘੱਟ ਜਾਣਗੇ। ਤੇ ਮਸਲਾ ਇਹ ਵੀ ਹੋ ਜਾਊਗਾ ਵੀ ਜਿਹੜਾ ਦੇਸ਼ ਦੇ ਉੱਤੇ ਡਰੱਗ ਦਾ ਇੱਕ ਕਲੰਕ ਲੱਗਿਆ ਹੋਇਆ, ਉਹ ਕਲੰਕ ਧੋਤਾ ਜਾ ਸਕਦਾ। ਡਰੱਗ ਦੇ ਮਸਲੇ ਤਾਂ ਤੁਸੀਂ ਲਾਓ ਜੀ, ਅਮਰੀਕਾ ਦੇ ਵਿੱਚ ਵੀ ਇੱਕ ਲੱਖ ਸਤਾਈ ਹਜ਼ਾਰ ਮੁੰਡਾ ਮਰਦਾ ਹੈਗਾ ਇੱਕ ਸਾਲ ਦੇ ਵਿੱਚ, ਜਦੋਂ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਸਾਰੇ ਤੀਹ ਪੈਂਤੀ ਕੁ ਬੰਦਿਆਂ ਦੀ ਡੈਥ ਹੋਈ, ਤੇਈ ਦੇ ਵਿੱਚ ਪਚੱਤਰ ਬੰਦਿਆਂ ਦੀ ਡੈਥ ਹੋਈ, ਹੁਣ ਚੌਵੀ ਦੇ ਹੁਣ ਤੱਕ ਦੋ ਸੌ ਛਿਆਹਠ ਮੁੰਡਿਆਂ ਦੀ ਡੈਥ ਹੋਈ ਹੈ। ਮਤਲਬ ਉਹ ਠੀਕ ਹੈ ਵੀ ਡੈਥ ਇੱਕ ਵੀ ਮਾੜੀ ਹੈ, ਨਹੀਂ ਹੋਣੀ ਚਾਹੀਦੀ, ਪਰ ਦੂਜੇ ਦੇਸ਼ਾਂ ਦੇ ਮੁਕਾਬਲੇ ਆਪਣਾ ਬਹੁਤ ਹੈ। ਪਰ ਬਦਕਿਸਮਤੀ ਇਹ ਹੈ ਵੀ ਆਪਣੇ ਲੀਡਰਾਂ ਨੇ ਪੰਜਾਬ ਨੂੰ ਜ਼ਿਆਦਾ ਬਦਨਾਮ ਕਰਤਾ।
ਅੱਛਾ ਰਜਿੰਦਰ ਜੀ, ਮੈਨੂੰ ਐਂ ਦੱਸੋ ਕਿ ਜਿਹੜੇ ਆਪਾਂ ਨਸ਼ਾ ਕਹਿ ਦਈਏ ਜਾਂ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਉਹ ਜਿਵੇਂ ਸ਼ਰਾਬ ਵਾਲੀ ਬੰਦੇ ਨੂੰ ਵੀ ਮੰਨਿਆ ਜਾਂਦਾ ਹੈ, ਸਿਗਰਟ ਵਾਲਾ ਹੋ ਗਿਆ, ਜਰਦਾ, ਤੰਬਾਕੂ, ਉਹਨਾਂ ਨਾਲ ਵੀ ਤਾਂ ਡੈਥ ਹੁੰਦੀ ਹੋਣੀ ਹੈ। ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਰਕਾਰ ਵਿੱਚ ਗਿਣਦੀ ਹੈ ਜਾਂ ਇਕੱਲਾ ਜਿਹੜਾ ਜਿਹਨੂੰ ਚਿੱਟਾ ਕਹਿ ਦਈਏ ਜਾਂ ਡਰੱਗਸ ਕਹਿ ਦਈਏ ਉਹਦੇ ਨਾਲ ਹੀ?
ਕੱਲਾ ਦੇਖੋ ਜੀ, ਜੇ ਕੱਲਾ ਗਿਣ ਕੀ ਹੈ, ਇਹ ਤਾਂ ਵੈਸੇ ਹੀ ਉਹ ਕਰ ਦਿੰਦੀ ਹੈ। ਜਿਹੜਾ ਨਸ਼ਾ ਹੈਗਾ, ਨਸ਼ਾ ਤਾਂ ਸੱਤਾ ਦਾ ਨਸ਼ਾ ਮਾੜਾ ਹੈਗਾ ਸਭ ਤੋਂ, ਧਰਮ ਦਾ ਨਸ਼ਾ ਮਾੜਾ ਹੈ ਸਭ ਤੋਂ, ਪੈਸੇ ਦਾ ਨਸ਼ਾ ਮਾੜਾ ਹੈ ਸਭ ਤੋਂ, ਪਾਵਰ ਦਾ ਨਸ਼ਾ ਮਾੜਾ ਹੈ।
ਜੀ ਜੀ
ਮਤਲਬ ਇਹ ਤਾਂ ਜਿਹੜਾ ਨਸ਼ਾ, ਜਿਹਨੂੰ ਨਸ਼ਾ ਨਸ਼ਾ ਕਰਕੇ ਬਦਨਾਮ ਕੀਤਾ ਜਾਂਦਾ ਨਾ, ਜਦੋਂ ਕਿਸੇ ਤੇ ਪਰਚਾ ਪੈ ਜਾਂਦਾ ਜਾਂ ਜੇਲ੍ਹ ਦੇ ਵਿੱਚ ਉਹਨੂੰ ਮਾਨਯੋਗ ਜੱਜ ਸਜ਼ਾ ਸੁਣਾ ਦਿੰਦਾ, ਤਾਂ ਇੱਕ ਸਿਰਫ ਉੱਥੇ ਇੱਕ ਮਾੜਾ ਮੋਟਾ ਨਸ਼ਾ ਹੀ ਉਹਦੀ ਬਾਂਹ ਫੜਦਾ। ਉਦੋਂ ਭੈਣ ਭਾਈ ਕੋਈ ਚਾਚਾ ਤਾਇਆ ਕੋਈ ਨਹੀਂ ਉਹਦੇ ਕੋਲੇ ਹੁੰਦਾ, ਸਿਰਫ ਇੱਕ ਦੋ ਗੋਲੀਆਂ ਨੇ ਜਿਹੜੀਆਂ ਉਹ ਲੈ ਕੇ ਆਪਦਾ ਸਮਾਂ ਲੰਘਾਉਂਦਾ ਤੇ ਬਦਨਾਮ ਉਹਨੂੰ ਇੰਨਾ ਜ਼ਿਆਦਾ ਕਰ ਦਿੱਤਾ ਜਾਂਦਾ ਵੀ ਜਿਹਦੀ ਕੋਈ ਹੱਦ ਹੀ ਨਹੀਂ।
ਜੀ।
ਅੱਛਾ, ਜੇ ਜੇ ਆਪ ਹੁਣ ਆਪਾਂ ਗੱਲਬਾਤ ਕਰ ਲੈਂਦੇ ਆ, ਜਿਵੇਂ ਤੁਸੀਂ ਗੱਲ ਕਹੀ ਹੈ, ਤਾਂ ਕੁਝ ਸਾਡੇ ਲੀਡਰ ਵੀ ਨੇ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਪਿੰਡਾਂ ਵਿੱਚ ਪਹਿਲਾਂ ਭੁੱਕੀ ਖਾਣ ਵਾਲੇ ਹੁੰਦੇ ਤੇ ਜਾਂ ਕਿਤੇ ਨਾ ਕਿਤੇ ਅਫੀਮ ਖਾਣ ਵਾਲੇ ਹੁੰਦੇ ਸੀ, ਪਰ ਲੋਕ ਉਹਨਾਂ ਨੂੰ ਇੰਨੀ ਗਲਤ ਨਿਗਾਹ ਨਾਲ ਜਾਂ ਨਫ਼ਰਤ ਨਿਗਾਹ ਨਾਲ ਨਹੀਂ ਦੇਖਦੇ ਸੀਗੇ।
ਤੇ
ਪਰ ਹੁਣ ਜੇ ਕੋਈ ਬੰਦਾ ਖਾਣ ਲੱਗ ਜਾਂਦਾ, ਉਹਨੂੰ ਐ ਲੋਕ ਸ਼ੋਅ ਕਰਦੇ ਨੇ ਕਿ ਪਤਾ ਨਹੀਂ ਇਹਨੇ ਕਿੱਡਾ ਬੜਾ ਗੁਨਾਹ ਕਰ ਰਿਹਾ ਜਾਂ ਕਿੱਡਾ ਬੜਾ ਇਹ ਕ੍ਰਾਈਮ ਕਰ ਰਿਹਾ ਕਿ ਇਹ ਉਹੀ ਭੁੱਕੀ ਖਾ ਰਿਹਾ, ਅਫੀਮ ਖਾ ਰਿਹਾ।
ਦੂਜੇ ਦੇ ਬੰਦੇ ਨੂੰ ਜੀ ਬਦਨਾਮ ਕਰਨਾ ਸਾਡਾ ਨਾ ਇੱਕ ਰਿਵਾਜ ਬਣ ਗਿਆ। ਮਤਲਬ ਜਿਹੜੇ ਚੀਜ਼ ਅਸੀਂ ਦੇਖੀ ਵੀ ਨਹੀਂ, ਮੈਂ ਗਰੰਟੀ ਕਰਦਾ ਜੀ ਪਚਾਨਵੇਂ ਪਰਸੈਂਟ ਲੋਕਾਂ ਨੇ ਚਿੱਟਾ ਨਹੀਂ ਦੇਖਿਆ। ਤੇ ਚਿੱਟਾ ਬਣਦਾ ਕਿਵੇਂ ਹੈ ਇਹ ਤੇ ਵੱਖਰਾ ਪ੍ਰੋਗਰਾਮ ਰੱਖ ਲਓ, ਮੈਂ ਤਾਂ ਫੇਰ ਦੱਸ ਦੂੰਗਾ ਸਾਰਾ। ਮਤਲਬ ਕੀ ਹੈ ਕੀ ਹੈ ਸਰਕਾਰਾਂ ਕੋਲ ਆਪਦੀਆਂ ਜਿਹੜੀਆਂ ਨਾਕਾਮੀਆਂ ਨੇ, ਪ੍ਰਾਪਤੀ ਕੋਈ ਹੁੰਦੀ ਨਹੀਂ, ਉਹਨਾਂ ਦੇ ਉੱਤੇ ਪਰਦਾ ਪਾਉਣ ਵਾਸਤੇ ਸਰਕਾਰਾਂ ਨੂੰ ਕੋਈ ਨਾ ਕੋਈ, ਚਾਹੇ ਤਾਂ ਉਹ ਅੱਤਵਾਦ ਹੋਵੇ, ਚਾਹੇ ਗੈਂਗਸਟਰਵਾਦ ਹੋਵੇ, ਚਾਹੇ ਨਸ਼ੇ ਦਾ ਹੋਵੇ, ਚਾਹੇ ਆਪਸੀ ਲੜਾਈ ਝਗੜਾ ਹੋਵੇ, ਭਾਈ ਮਾਰੂ ਜੰਗ ਕਰਵਾ ਦੇਣ। ਮਤਲਬ ਆਪਦੀਆਂ ਨਾਕਾਮੀਆਂ ਉੱਤੇ ਪਰਦਾ ਪਾਉਣ ਵਾਸਤੇ ਇਹਨਾਂ ਨੂੰ ਇੱਕ ਵਧੀਆ ਚਾਦਰ ਮਿਲੀ ਹੋਈ ਹੈ ਜਿਹੜੀ ਇਹ ਉੱਤੇ ਲੈ ਲੈਂਦੇ ਨੇ ਨਸ਼ੇ ਦੇ ਨਾਂ ਲੈ ਕੇ।
ਬਿਲਕੁਲ ਰਜਿੰਦਰ ਜੀ, ਜੇ ਆਪਾਂ ਗੱਲਬਾਤ ਕਰ ਲਈਏ ਕਿ ਜਿੱਥੇ ਹੁਣ ਚਾਰ ਇਲੈਕਸ਼ਨਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਵੀ, ਉਹ ਪਹਿਲਾਂ ਜੇ ਆਪਾਂ ਸਰਪੰਚੀ ਦੀਆਂ ਵੋਟਾਂ ਵਿੱਚ ਵੀ ਦੇਖਿਆ ਗੁੰਡਾਗਰਦੀ ਬੜੀ ਦੇਖਣ ਨੂੰ ਮਿਲੀ ਹੈ, ਲੜਾਈ ਝਗੜਾ ਵੀ ਹੋਇਆ, ਤਾਂ ਲੋਕ ਇਲੈਕਸ਼ਨ ਤੋਂ ਬਾਅਦ ਹੁਣ ਤਾਂ ਫੀਲਿੰਗਾਂ ਲੈ ਲੈਂਦੇ ਨੇ ਅਸੀਂ ਫਲਾਣੇ ਪਾਰਟੀ ਦੇ ਵਰਕਰ ਆ, ਸਾਡੀ ਉਰੇ ਜੀ ਮੰਤਰੀ ਸਰਕਾਰ ਆ ਗਈ, ਸਾਡੀ ਉਰੇ ਚੱਲੂਗੀ। ਪਰ ਜਦੋਂ ਹਾਰ ਜਿੱਤ ਹੋ ਜਾਂਦੀ ਹੈ ਤਾਂ ਉਹੀ ਵਰਕਰ ਵਿਚਾਰੇ ਮੈਂ ਨੋਰਮਲ ਜੋ ਆਪਣੀ ਰੂਟੀਨ ਦੇ ਕੰਮ ਕਰਨ ਵਾਲੇ ਹੁੰਦੇ ਨੇ, ਉਹੀ ਆ ਕੇ ਜ਼ਿੰਦਗੀ 'ਚ ਗੁਜ਼ਾਰਦੇ ਨੇ।
ਨਾਰਮਲ ਦੇਖੋ ਜੀ, ਨਾਰਮਲ ਵਰਕਰ ਨੂੰ ਤਾਂ ਕੋਈ ਨਹੀਂ ਪੁੱਛਦਾ
ਉਹਨਾਂ ਨੂੰ ਕਿਸੇ ਮੰਤਰੀ ਨੇ ਆ ਕੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਸਹਾਰਾ ਦਿੱਤਾ ਹੋਵੇ।
ਕਿਸੇ। ਜਿੱਥੇ ਤੁਸੀਂ ਲਾਓ ਜੀ ਹੁਣ ਵੀ ਜਿੱਥੇ ਬਾਨਵੇਂ ਨੇ ਉੱਥੇ ਪਚਾਨਵੇਂ ਛਿਆਨਵੇਂ ਹੋ ਜਾਣਗੇ, ਤੇ ਇਹਦੇ ਨਾਲ ਕਿਹੜਾ ਕੋਈ ਪੰਜਾਬ ਸਰਕਾਰ ਜ਼ਿਆਦਾ ਭਾਰੂ ਹੁੰਦੀ ਹੈ ਜਾਂ ਕੋਈ ਜੇ ਨਾ ਆਉਣਗੇ ਕੋਈ ਸਰਕਾਰ ਟੁੱਟਣ ਦਾ ਖਤਰਾ ਹੈ। ਭਗਵੰਤ ਮਾਨ ਸਾਹਿਬ ਦੀ ਬੜੀ ਦੂਰਦਰਸ਼ੀ ਸੋਚ ਹੈ। ਪੰਜਾਬ ਨੂੰ ਸਾਰੇ ਜ਼ਿਲ੍ਹਿਆਂ, ਚਾਹੇ ਕੋਈ ਜਿੱਤਿਆ ਹੋਇਆ ਚਾਹੇ ਕੋਈ ਹਾਰਿਆ ਹੋਇਆ, ਜਿੱਥੇ ਆਮ ਆਦਮੀ ਪਾਰਟੀ ਦਾ ਐਮ ਐਲ ਏ ਵੀ ਨਹੀਂ ਉੱਥੇ ਵੀ ਗ੍ਰਾਂਟਾਂ ਉਹਨਾਂ ਦਾ ਮਾਣ ਸਤਿਕਾਰ ਉਸੇ ਤਰ੍ਹਾਂ ਕਰਦੇ ਆ ਜਿਵੇਂ ਆਪਣੀ ਆਮ ਪਾਰਟੀ ਦਾ ਹੁੰਦਾ। ਇਸ ਕਰਕੇ ਇਹ ਗੱਲ ਕਰਦੇ ਆ ਵੀ ਮਤਲਬ ਲੋਕਾਂ ਨਾਲ ਆਪਸੀ ਭਾਈਚਾਰਕ ਸਾਂਝ, ਉੱਥੇ ਗੱਲ ਆਉਂਦੀ ਹੈ, ਲੜਾਈ ਝਗੜੇ ਤੋਂ ਰਹਿਤ ਆਪਾਂ ਸਮਾਜ ਦੇ ਆਪਾਂ ਵਧੀਆ ਨਾਗਰਿਕ ਬਣ ਕੇ ਵਿਚਰਨਾ, ਇਹਨਾਂ ਦੇ ਲੀਡਰਾਂ ਦੇ ਮਗਰ ਲੱਗ ਕੇ ਆਪਾਂ ਲੜਾਈ ਝਗੜੇ ਤੇ ਬਹਿਸਾਂ ਮੁੱਲ ਨਹੀਂ ਲੈਣੀ।
ਅੱਛਾ ਰਜਿੰਦਰ ਜੀ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਹੁਣ ਬੇਰੁਜ਼ਗਾਰੀ ਕਿੰਨੀ ਹੈ ਜਾਂ ਕਿਤੇ ਨਾ ਕਿਤੇ ਪਾਪੂਲੇਸ਼ਨ ਕਿੰਨੀ ਹੈ, ਕਿ ਪੰਜਾਬ ਦੇ ਵਿੱਚ ਹੁਣ ਕੋਈ ਵੀ ਡਿਪਾਰਟਮੈਂਟ ਲਾ ਲਓ, ਚਾਹੇ ਹੈਲਥ ਦਾ, ਜਿਵੇਂ ਹੁਣ ਪਿੱਛੇ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਉਰੇ ਮੌਸਮ ਖਰਾਬ ਰਿਹਾ, ਕਿਸੇ ਮਿਨਿਸਟਰ ਦਾ ਨਹੀਂ ਫੋਨ ਆਇਆ, ਹੈਲਥ ਮਿਨਿਸਟਰ ਜਿਹਨੂੰ ਕਹਿ ਦਈਏ ਆਪਾਂ, ਨਾ ਕਿਸੇ ਮੰਤਰੀ ਦਾ ਫੋਨ ਆਇਆ, ਕਿ ਡਾਕਟਰਾਂ ਦਾ ਤੁਹਾਨੂੰ ਪਤਾ ਹੀ ਹੈ, ਕਹਿੰਦੇ ਐਤਕੀ ਤਾਂ ਨੋੜੇ ਬੜੇ ਛਾਪੇ ਨੇ ਉਹਨਾਂ ਨੇ ਜੀ, ਬੜੇ ਬੰਦੇ ਨੂੰ ਕਿਸੇ ਦਾ ਗਲਾ ਬਿਮਾਰ ਹੈ, ਕੋਈ ਖਾਂਸੀ ਹੈ, ਕੋਈ ਬੁਖਾਰ ਚੜ੍ਹ ਰਿਹਾ ਹੈ, ਕਹਿੰਦੇ ਉਹੀ ਬੰਦਾ ਹੈਗਾ, ਦੋ ਚਾਰ ਦਵਾਈਆਂ ਰੱਖਦੇ ਨੇ।
ਹਾਂਜੀ,
ਕਹਿੰਦੇ ਕੋਈ ਬਿਮਾਰੀ ਹੁੰਦੀ ਹੈ, ਸਿਰ ਦਰਦ ਹੁੰਦਾ ਤਾਂ ਵੀ ਚਾਰ ਗੋਲੀਆਂ, ਜੇ ਕਿਸੇ ਨੂੰ ਜ਼ੁਕਾਮ ਹੈ ਤਾਂ ਵੀ ਚਾਰ ਗੋਲੀਆਂ। ਕਹਿੰਦੇ ਉਹ ਚਾਰ ਪੰਜ ਡਾਕ ਕਈ ਡਾਕਟਰ ਤਾਂ ਐਸੇ ਨੇ ਜਿਹੜੇ ਬਸ ਗਲੂਕੋਸ ਲਾ ਲਓ ਤੇ ਆਹ ਚਾਰ ਦਵਾਈਆਂ ਲੈ ਲਓ। ਤੇ ਆਖਰ ਸਰਕ ਤੇ ਸਰਕਾਰਾਂ ਆਖਰ ਅਗਰ ਐਵੇਂ ਡਾਕਟਰ ਚੱਲਣਗੇ, ਮੈਂ ਕੁਝ ਨਾਂ ਨਹੀਂ ਲੈਣਾ ਚਾਹੁੰਦਾ, ਮੇਰੇ ਪਿੰਡ 'ਚ ਵੀ ਇਹੀ ਕੁਝ ਹੁੰਦਾ ਹੈ।
ਹਾਂਜੀ
ਉਹ ਬੰਦੇ ਕੋਲੇ ਦੋ ਚਾਰ ਖਾਕੀ ਜਿਹੀਆਂ ਗੋਲੀਆਂ, ਇੱਕ ਹਰੀ ਜੀ, ਕੋ ਜਾਮਣੀ ਜੀ, ਬਸ ਉਹ ਚਾਰ ਪੰਜ ਆ, ਇੱਕ ਇਨਫੈਕਸ਼ਨ ਦੀ ਹੁੰਦੀ ਹੈ, ਇੱਕ ਪੇਨ ਕਿਲਰ ਹੁੰਦੀ ਹੈ, ਇੱਕ ਉਹ ਕਿਤੇ ਨਾ ਕਿਤੇ ਹੋਰ ਕੋਈ ਚੀਜ਼ ਦੀ ਦਿੰਦਾ ਹੋਊਗਾ। ਉਹ ਬਸ ਜਦੋਂ ਕੋਈ ਜ਼ੁਕਾਮ ਆਵੇ ਤਾਂ ਵੀ ਉਹੀ ਗੋਲੀਆਂ, ਕਿਸੇ ਨੂੰ ਪੇਟ ਦਰਦ ਹੈ ਤਾਂ ਵੀ ਉਹੀ ਗੋਲੀਆਂ, ਕਿਸੇ ਨੂੰ ਬੁਖਾਰ ਹੈ ਤਾਂ ਵੀ ਉਹੀ ਗੋਲੀਆਂ। ਕਿ ਆਖਰ
ਦੇਖੋ ਜੀ, ਜਿਹੜਾ ਬੰਦਾ ਉੱਥੇ ਕੋਈ ਬੈਠਾ ਹੈਗਾ ਡਿਊਟੀ ਵਾਲਾ, ਉਹਦੀ ਕੀ ਕੁਆਲੀਫਿਕੇਸ਼ਨ ਆ, ਉਹਦੇ ਤੇ ਆਪਾਂ ਕੋਈ ਕਿੰਤੂ ਪਰੰਤੂ ਕਰ ਨਹੀਂ ਸਕਦੇ। ਗੱਲ ਕਰ ਬੰਦਾ ਸਮਝਦਾਰ ਹੀ ਹੋਊਗਾ ਜਿਹੜਾ ਗੌਰਮੈਂਟ ਨੇ ਭਰਤੀ ਕੀਤਾ। ਜੋ ਗੌਰਮੈਂਟ ਵੱਲੋਂ ਉਹਨਾਂ ਨੂੰ ਚੀਜ਼ਾਂ ਦਿੱਤੀਆਂ ਜਾਂਦੀਆਂ, ਫਿਰ ਉਹ ਤਾਂ ਉਹਨਾਂ ਨੇ ਦੇਣੀਆਂ ਨੇ ਜੀ। ਦੇਖੋ ਹੁਣ ਪੱਲਿਓਂ ਤਾਂ ਉਹ ਕੋਈ ਆਪਦੇ ਕੋਲੋਂ ਪਰਸਨਲ ਤਾਂ ਦਿੰਦੇ ਨਹੀਂ, ਜਾਂ ਉਹ ਲਿਖ ਕੇ ਦੇਣਗੇ ਜਾਂ ਜੋ ਉਹਨਾਂ ਦੇ ਕੋਲੇ ਆ ਉਹ ਦੇਣਗੇ। ਵੈਸੇ ਇਸ ਤਰ੍ਹਾਂ ਦਾ ਕੋਈ ਗਲਤ ਹਰਕਤ ਨਹੀਂ ਹੁੰਦੀ ਵੀ ਉਹ ਕੋਈ ਮੈਡੀਸਨ ਗਲਤ ਦੇ ਦੇਣਗੇ। ਜੋ ਉਹਨਾਂ ਨੂੰ ਯੋਗ ਲੱਗਦਾ ਉਹ ਉਹੀ ਮੈਡੀਸਨ ਦੇ ਕੇ ਹੀ ਤੋਰਨਗੇ, ਤੇ ਕੁਝ ਦਿਨ ਹੋ ਸਕਦਾ ਮੈਡੀਸਨ ਨੂੰ ਪ੍ਰਸਕ੍ਰਾਈਬ ਕਰ ਦੇਣ ਵੀ ਆਹ ਬਾਜ਼ਾਰ ਚੋਂ ਲੈਣੀ ਪਊ, ਜਾਂ ਜਨ ਔਸ਼ਧੀ ਕੇਂਦਰ ਖੋਲ੍ਹੇ ਹੋਏ ਨੇ ਸਰਕਾਰ ਦੇ, ਉੱਥੋਂ ਸਸਤੀ ਮਿਲ ਜਾਂਦੀ ਹੈ। ਇਸ ਤਰ੍ਹਾਂ ਹੁੰਦਾ ਕਿ ਕਈ ਵਾਰੀ ਸਾਰੀਆਂ ਦਵਾਈਆਂ ਇੱਕ ਥਾਂ ਦੇ ਉੱਤੇ ਅਵੇਲੇਬਲ ਵੀ ਨਹੀਂ ਹੁੰਦੀਆਂ ਤੇ ਨਾ ਹੀ ਕੋਈ ਕਰ ਸਕਦਾ ਹੁੰਦਾ।
ਬਿਲਕੁਲ, ਜੇ ਹੁਣ ਆਪਾਂ ਦੁਬਾਰਾ ਉਸ ਵਿਸ਼ੇ ਤੇ ਆ ਜਾਂਦੇ ਹਾਂ ਰਜਿੰਦਰ ਜੀ, ਜੇ ਆਪਾਂ ਬ- ਬਾਹਰਲੀ ਗੱਲ ਕਰਦੇ ਨੇ ਜਾਂ ਆਪਾਂ ਹੋਰ ਕਿਸੇ ਦੀ ਗੱਲ ਕਰਦੇ ਸੀਗੇ ਤਾਂ ਮੈਨੂੰ ਲੱਗਦਾ ਕਨੈਕਸ਼ਨ ਕਿਤੇ ਨਾ ਕਿਤੇ ਟੁੱਟ ਚੁੱਕਿਆ ਹੈ ਉਹਨਾਂ ਨਾਲ। ਤਾਂ ਦਰਸ਼ਕੋ, ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਸੀਗੇ ਉਹ ਇਹੀ ਹੈ ਕਿ ਭਾਈ ਜੋ ਚਾਰ ਜਗ੍ਹਾ ਇੱਕ ਵਿਧਾਇਕਾਂ ਉੱਥੇ ਇਲੈਕਸ਼ਨ ਲੜਨ ਜਾ ਰਹੇ ਨੇ, ਕਿ ਆਖਰ ਜਿਹੜੇ ਲੋਕ ਨੇ ਉਹ ਕਿਹਨੂੰ ਦੇਖ ਕੇ ਵੋਟ ਪਾਉਣ ਜਾਂ ਕਿਹਨੂੰ ਆਪਾਂ ਜਿਤਾਉਣਾ ਹੈ, ਕਿਹਨੂੰ ਹਰਾਉਣਾ ਹੈ, ਉਹ ਤੁਹਾਡੇ ਆਪਣੇ ਪਰਸਨਲ ਜ਼ਿੰਦਗੀ ਹੈ। ਤੁਹਾਡੇ ਏਰੀਏ ਦਾ ਅਗਰ ਕੋਈ ਵਿਕਾਸ ਦੇ ਕੰਮ ਕਰਦਾ ਹੈ, ਚਾਹੇ ਕੋਈ ਵੀ ਪਾਰਟੀ ਦਾ ਹੋਵੇ, ਤਾਂ ਕਿਤੇ ਨਾ ਕਿਤੇ ਆਪਣਾ ਜਿਹੜਾ ਵਿਕਾਸ ਹੈ ਉਹਨੂੰ ਦੇਖ ਕੇ ਹੀ ਵੋਟ ਪਾਇਓ, ਚਾਹੇ ਉਹ ਕੋਈ ਪਾਰਟੀ ਦਾ ਹੋਵੇ। ਹਾਂ ਠੀਕ ਹੈ, ਅਗਰ ਤੁਹਾਨੂੰ ਲੱਗ ਰਿਹਾ ਕਿ ਸਾਡੇ ਨਾਲ ਕੋਈ ਇਨਸਾਨ ਐਸਾ ਹੈ ਜਿਹੜਾ ਕਿ ਪਾਰਟੀ ਨਾਲ ਨਹੀਂ ਇਸ ਟਾਈਮ ਇਲੈਕਸ਼ਨ ਲੜ ਰਿਹਾ, ਆਜ਼ਾਦ ਉਮੀਦਵਾਰ ਦੇ ਤੌਰ 'ਤੇ ਲੜ ਰਿਹਾ, ਕਿ ਉਹ ਕਿਤੇ ਨਾ ਕਿਤੇ ਇਨਸਾਨ ਵਧੀਆ ਹੈ, ਚਾਰ ਬੰਦਿਆਂ ਦੀ ਗੱਲਾਂ ਸੁਣਦਾ ਬਹਿ ਕੇ, ਚਾਰ ਦੇ ਦੁੱਖ ਸੁੱਖ 'ਚ ਖੜਦਾ, ਤਾਂ ਮੈਨੂੰ ਵੀ ਲੱਗਦਾ ਇਹ ਬਹੁਤ ਵੱਡੀ ਕਿਤੇ ਨਾ ਕਿਤੇ ਇੱਕ ਮਦਦ ਹੁੰਦੀ ਹੈ। ਹਾਂ, ਇੱਕ ਗੱਲ ਜ਼ਰੂਰ ਹੁੰਦੀ ਹੈ ਕਿ ਸਾਡੇ ਦਰਸ਼ਕ ਜ਼ਰੂਰ ਦੱਸ ਦਿੰਦੇ ਨੇ ਇਹ ਕਿ ਜਦੋਂ ਆਪਾਂ ਕੋਈ ਨਾ ਕੋਈ ਗੱਲਬਾਤ ਕਰਦੇ ਹਾਂ ਤਾਂ ਸਾਡੇ ਨਾਲ ਮਾਨਸਾ ਜੀ ਫੇਰ ਦੁਬਾਰਾ ਜੁੜ ਚੁੱਕੇ ਨੇ। ਰਜਿੰਦਰ ਜੀ, ਮੈਨੂੰ ਐਂ ਦੱਸੋ ਕਿ ਜਿੱਥੇ ਹੁਣ ਜੇ ਇਲੈਕਸ਼ਨਾਂ ਉਰੇ ਪੰਜਾਬ ਦੇ ਵਿੱਚ ਹੁੰਦੀਆਂ ਨੇ ਜਾਂ ਪੂਰੇ ਇੰਡੀਆ 'ਚ ਲਾ ਲਓ, ਜੇ ਮੈਂ ਕੰਪੈਰੀਜ਼ਨ ਕਰਾਂ ਯੂ ਐਸ ਏ ਕੈਨੇਡਾ ਦੇ ਵਿੱਚ, ਉੱਥੇ ਤਾਂ ਕਹਿੰਦੇ ਜੀ ਪਤਾ ਹੀ ਨਹੀਂ ਚੱਲਦਾ ਕਿ ਕਦ ਇਲੈਕਸ਼ਨ ਹੋ ਗਈ ਤੇ ਕਦ ਰਿਜ਼ਲਟ ਆ ਗਿਆ।
ਹਾਂਜੀ ਹਾਂਜੀ
ਨਾ ਕੋਈ ਝੰਡੀਆਂ ਲਾਉਂਦਾ, ਨਾ ਕੋਈ ਸਪੀਕਰ ਲਾਉਂਦਾ, ਨਾ ਕੋਈ ਪੈਸੇ ਵੰਡਦਾ, ਨਾ ਕੋਈ ਨਸ਼ਾ ਹੁੰਦਾ। ਕਹਿੰਦੇ ਸਿਰਫ ਉਹ ਬੰਦੇ ਉੱਥੇ ਦੀ ਜਿਹੜੀ ਇੱਕ ਸੁਰੱਖਿਆ ਹੈ ਜਾਂ ਇੱਕ ਇਕੋਨਮੀ ਹੈ, ਪੈਸਾ ਕਿਵੇਂ ਕਮਾਉਣਾ ਹੈ, ਰੋਜ਼ਗਾਰ ਕਿਵੇਂ ਲੈਣਾ ਹੈ, ਬਸ ਉਹ ਮੁੱਦੇ ਦੀ ਗੱਲ ਹੁੰਦੀ ਹੈ।
ਦੇਖੋ ਜੀ, ਉਹ ਐਡਵਾਂਸ ਜਿਹੜੇ ਬਾਹਰ ਬਾਹਰਲੀ ਕੰਟਰੀ ਨੇ, ਜਿਨ੍ਹਾਂ ਦੇ ਤੁਸੀਂ ਨਾਂ ਲਏ, ਐਡਵਾਂਸ ਨੇ, ਮਤਲਬ ਲੋਕ ਕੁਦਰਤ ਨਾਲ ਪਿਆਰ ਕਰਦੇ ਨੇ, ਕੋਈ ਉੱਥੇ ਪੋਲੂਸ਼ਨ ਨਹੀਂ ਹੈਗਾ, ਕੋਈ ਆਵਾਜ਼ ਦਾ ਪੋਲੂਸ਼ਨ ਨਹੀਂ ਹੈਗਾ, ਕੋਈ ਫਾਲਤੂ ਖਰਚਾ ਨਹੀਂ ਕਰਦੇ ਉੱਥੇ ਤੇ ਲਿਮਟ ਮਾਤਰਾ ਦੇ ਵਿੱਚ ਖਰਚਾ ਕਰਦੇ ਨੇ।
ਉਦੋਂ ਬਾਅਦ
ਉੱਥੇ ਘਰ ਘਰ ਉਹਨਾਂ ਦਾ ਮਕਸਦ ਹੁੰਦਾ ਵੀ ਮੈਨੀਫੈਸਟੋ ਜਿਹੜਾ ਉਹ ਘਰ ਘਰ ਪਹੁੰਚਾ ਦਿੰਦੇ ਨੇ। ਜਦੋਂ ਘਰ ਘਰ ਮੈਨੀਫੈਸਟੋ ਪਹੁੰਚ ਜਾਂਦਾ, ਉਹਦੇ ਮੁਤਾਬਕ ਬੰਦੇ ਨੇ ਵੋਟ ਕਰ ਦੇਣੀ ਹੁੰਦੀ ਹੈ। ਮਤਲਬ ਲਾਮ ਲਸ਼ਕਰ, ਝੰਡੇ, ਨਾਰੇ, ਇਹ ਤਾਂ ਪ੍ਰਦੂਸ਼ਣ ਤੋਂ ਸਿਵਾਏ ਜਾਂ ਕਲੇਸ਼ ਮੁੱਲ ਲੈਣ ਤੋਂ ਸਿਵਾਏ ਹੋਰ ਕੁਝ ਨਹੀਂ ਅੱਜ ਕੱਲ੍ਹ ਦੇ ਜ਼ਮਾਨੇ 'ਚ।
ਬਿਲਕੁਲ ਜੀ, ਦੇਖੋ ਉਹ ਕੁਛ ਨਾ ਏਰੀਏ ਦੇ ਵਿੱਚ ਜਿਵੇਂ ਸਿਟੀਆਂ ਨੇ, ਉਹ ਚਾਰ ਪੰਜ ਏਰੀਏ, ਛੇ ਏਰੀਏ ਜਿੱਥੇ ਕਿਤੇ ਨਾ ਕਿਤੇ ਲੋਕ ਬਹਿੰਦੇ ਨੇ, ਜਾਂ YouTube Facebook ਹੋ ਗਿਆ, ਉਹ ਆਪਣਾ ਪ੍ਰਚਾਰ ਇਸ ਤਰੀਕੇ ਨਾਲ ਕਰਦੇ ਨੇ। ਨਾ ਉਹਨਾਂ ਨੂੰ ਝੰਡੀਆਂ ਦੀ ਲੋੜ ਹੈ, ਨਾ ਉਹਨਾਂ ਨੂੰ ਵਰਕਰਾਂ ਦੀ ਲੋੜ ਹੈ। ਉੱਥੇ ਦਾ ਪਤਾ ਹੀ ਨਹੀਂ ਚੱਲਦਾ ਕਿਹੜਾ ਵਰਕਰ ਕਿਹਦਾ। ਲੋਕ ਜ਼ਿਆਦਾਤਰ ਜੇ ਮੈਂ ਬਾਹਰਲੀ ਕੰਟਰੀ ਦੀ ਗੱਲ ਕਰਾਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਇਲੈਕਸ਼ਨ, ਬਸ ਐਂ ਪਤਾ ਲੱਗਦਾ ਕੱਲ੍ਹ ਦੀ ਹੈ, ਤਾਂ ਉੱਥੇ ਉਹਨਾਂ ਨੂੰ ਇੱਕ ਦਿਨ ਇੱਕ ਲੀਵ ਦਿੱਤੀ ਜਾਂਦੀ ਹੈ। ਲੀਵ ਕੀ, ਮੰਨ ਲਓ ਤੁਸੀਂ ਜਾਓ ਇਲੈਕਸ਼ਨ ਪਾ।
ਕਿਉਂਕਿ ਇੱਥੇ ਨਾ ਜੀ, ਇੱਕ ਮਿੰਟ, ਇੱਥੇ ਮਤਲਬ ਜਿਹੜਾ ਫੰਡ ਹੈ ਉਹ ਕੰਪਨੀਆਂ ਤੋਂ ਲਿਆ ਜਾਂਦਾ ਹੈ। ਇਲੈਕਟੋ ਇਹਨੂੰ ਇਲੈਕਟੋਲਾਈਟ ਫੰਡ ਕਹਿੰਦੇ, ਇਲੈਕਟੋਰਲ ਫੰਡ, ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ। ਉਹ ਫੰਡ ਕਰੋੜਾਂ ਰੁਪਈਆਂ ਦੇ ਵਿੱਚ ਲਿਆ ਜਾਂਦਾ ਤੇ ਉਹ ਫਿਰ ਫੰਡ ਉਹਦੀਆਂ ਝੰਡੀਆਂ, ਉਹਦੇ ਹੋਰ ਲਾਮ ਲਸ਼ਕਰ, ਜਿਹੜਾ ਕਾਗਜ਼ ਪੱਤਰ, ਮਤਲਬ ਐਡ ਦਾ ਸਾਧਨ ਹੈ ਜਿਹੜਾ, ਉਹ ਉਹਦੇ ਕਰਕੇ ਉਹ ਲੋਕਾਂ ਤੋਂ, ਕੰਪਨੀਆਂ ਤੋਂ ਇਕੱਠਾ ਕਰ ਲੈਂਦੇ ਨੇ। ਉਹ ਇਸ ਤਰ੍ਹਾਂ ਧੂੜ ਚੜਾਈ ਜਾਂਦੇ ਨੇ। ਉਦੋਂ ਬਾਅਦ ਕੰਪਨੀਆਂ ਨੂੰ ਲੁੱਟ ਕਰਨ ਦੀ ਖੁੱਲ੍ਹ ਮਿਲ ਜਾਂਦੀ ਹੈ। ਇਸੇ ਕਰਕੇ ਤਾਂ ਅਸੀਂ ਪ੍ਰਾਈਵੇਟ ਸੈਕਟਰ ਨੂੰ ਕਹਿੰਦੇ ਹਾਂ ਵੀ ਇੱਥੇ ਪ੍ਰਾਈਵੇਟ ਸੈਕਟਰ ਹੈ ਜਿਹੜੀ ਉਹਦੀ ਸ਼ਕਤੀ ਹੈ ਘਟਾਉਣੀ ਚਾਹੀਦੀ ਹੈ। ਜਿਹੜਾ ਸਰਕਾਰੀ ਸੈਕਟਰ ਆ ਗਿਆ, ਪਬਲਿਕ ਸੈਕਟਰ ਆ ਗਿਆ, ਇਹਨੂੰ ਪਾਵਰਫੁੱਲ ਕਰਨਾ ਚਾਹੀਦਾ।
ਰਜਿੰਦਰ ਜੀ, ਆਪਾਂ ਨੂੰ ਕੈਨੇਡਾ ਤੋਂ ਨਰਿੰਦਰ ਸਿੰਘ ਜੀ ਦਾ ਮੈਸੇਜ ਆਇਆ ਸੀਗਾ। ਉਹ ਕਹਿੰਦੇ ਨੇ ਕਿ ਜਿੰਨੇ ਇੰਡੀਆ ਦੇ ਲੋਕ ਪਟਾਕਿਆਂ ਦੇ ਪੈਸਾ ਬਰਬਾਦ ਕਰਦੇ ਨੇ ਜਾਂ ਕਿਤੇ ਨਾ ਕਿਤੇ ਇਲੈਕਸ਼ਨਾਂ ਤੇ ਕਰੋੜਾਂ ਅਰਬਾਂ ਰੁਪਈਆ ਬਰਬਾਦ ਕਰਦੇ ਨੇ, ਕਹਿੰਦੇ ਐਨੇ ਨਾਲ ਤਾਂ ਬੰਦਾ ਮੈਨੂੰ ਲੱਗਦਾ ਕਿ ਹਿੰਦੁਸਤਾਨ ਦੇ ਵਿੱਚ ਬਹੁਤ ਸੋਲਾਂ ਸਤਾਰਾਂ ਵੱਡੇ ਹਸਪੀਟਲ ਏਮਸ ਵਰਗੇ ਉਹ ਬਣਾ ਸਕਦਾ।
ਹਾਂਜੀ,
ਕਹਿੰਦੇ ਦੁਨੀਆ ਨੂੰ ਫਿਰ ਵੀ ਨਹੀਂ ਅਕਲ ਆਉਂਦੀ ਕਿ ਜਿੰਨਾ
ਦੇਖੋ ਬਣ ਤਾਂ ਜੀ ਬਹੁਤ ਕੁਝ ਸਕਦਾ ਹੈਗਾ ਜੇ ਕੋਈ ਬਣਾਵੇ। ਹੁਣ ਤੁਸੀਂ ਲਾਓ ਵੀ ਇੱਕ ਕੁਲਵੰਤ ਸਿੰਘ ਧਾਲੀਵਾਲ ਹੈ ਮੋਗੇ ਦਾ, ਉਹ ਕੈਂਸਰ ਦਾ ਕੈਂਸਰ ਦਾ ਕਰਦਾ, ਉਹਨੇ ਅਠਾਰਾਂ ਪਤਾ ਨਹੀਂ ਕਿੰਨੀਆਂ ਬੈਨਾਂ ਨੇ ਜਿਹੜੀਆਂ ਇੱਥੇ ਛੱਡ ਰੱਖੀਆਂ ਨੇ।
ਹਾਂਜੀ ਹਾਂਜੀ, ਕੈਂਸਰ ਦਾ। ਹਾਂਜੀ ਹਾਂਜੀ,
ਮਤਲਬ ਉਹ ਬੰਦਾ ਇਹ ਗੱਲ ਦਾਅਵਾ ਕਰਦਾ ਵੀ ਅਸੀਂ ਸਾਢੇ ਪੰਜ ਲੱਖ ਮੈਮੋਗ੍ਰਾਫੀ ਪੰਜ ਸਾਲ ਚ ਕਰਤੀ, ਸਰਕਾਰ ਨੇ ਜਿੱਦੇ ਦਾ ਦੇਸ਼ ਆਜ਼ਾਦ ਹੋਇਆ ਸਾਢੇ ਪੰਜ ਲੱਖ ਮੈਮੋਗ੍ਰਾਫੀ ਕੀਤੀ ਨਹੀਂ ਹੈਗੀ। ਮਤਲਬ ਕਹਿਣ ਤੋਂ ਭਾਵ ਹੈ ਵੀ ਜਿਹੜਾ ਕੋਈ ਲੋਕ ਸੇਵਾ ਕਰਦਾ ਇਸ ਤਰ੍ਹਾਂ ਕਰਨੀ ਚਾਹੀਦੀ। ਉਹ ਇਹ ਵੀ ਗੱਲ ਵੀ ਕਹਿੰਦਾ ਵੀ ਜਿਹੜਾ ਦਾਨ ਚੱਲਦਾ ਹੁਣ, ਦਾਨ ਮਤਲਬ ਦਾਨ ਦੀ ਦਿਸ਼ਾ ਬਦਲਣੀ ਚਾਹੀਦੀ ਹੈ, ਧਰਮ ਦੀ ਦਿਸ਼ਾ ਬਦਲਣੀ ਚਾਹੀਦੀ ਹੈ, ਮਨੁੱਖਤਾ ਦੇ ਪ੍ਰਤੀ ਵਰਤਣਾ ਚਾਹੀਦਾ, ਨਾ ਕਿ ਬਿਲਡਿੰਗਾਂ ਤੇ ਜਾਂ ਗੁਲਗੁਲੇ ਪਕੌੜੇ ਤੇ ਇਹ ਪੂਰੀਆਂ ਛੋਲਿਆਂ ਤੇ ਖਰਚ ਕਰਨਾ ਚਾਹੀਦਾ। ਇਹਨੂੰ ਸੋਚ ਸਮਝ ਕੇ ਇਨਸਾਨੀਅਤ ਦੇ ਭਲੇ ਲਈ ਵਰਤਿਆ ਜਾਣਾ ਚਾਹੀਦਾ।
ਬਿਲਕੁਲ ਜੀ। ਮੈਂ ਉਹ ਉਹਨਾਂ ਨੂੰ ਪਰਸਨਲੀ ਜਾਣਦਾ, ਉਹ ਮਤਲਬ ਮੇਰੇ ਕਿਤੇ ਨਾ ਕਿਤੇ ਕਲੀਗ ਨੇ, ਉਹ ਰਿਸ਼ਤੇਦਾਰੀ ਚ ਪੈਂਦੇ ਨੇ। ਉਹ ਮੈਨੂੰ ਇਹੀ ਗੱਲ ਕਹਿੰਦੇ ਨੇ, ਕਹਿੰਦੇ ਬਾਬਿਆਂ ਵਾਲੀ ਉਹਨੇ ਇੱਕ ਪਿੱਛੇ ਬਿਆਨ ਦਿੱਤਾ ਸੀਗਾ ਤੇ ਨਾਨਕਸਰ ਗੁਰਦੁਆਰਾ ਹੈ, ਉੱਥੇ ਕਿਤੇ ਨਾ ਕਿਤੇ ਉਹ ਗਏ ਹੋਣੇ ਮੱਥਾ ਟੇਕਣ, ਜਦੋਂ ਇਹ ਅੱਜ ਤੋਂ ਚਾਰ ਪੰਜ ਛੇ ਪੰਜ ਛੇ ਸਾਲ ਪੁਰਾਣੀ ਗੱਲ ਹੈ।
ਉਹ ਕਹਿੰਦੇ ਉੱਥੇ ਲੰਗ ਜਿਹੜਾ ਵੀ ਲੰਗਰ ਹੈ ਪਕੌੜਿਆਂ ਦਾ, ਜਲੇਬੀਆਂ ਦਾ, ਉਦੋਂ ਕਿ ਵਿਵਾਦ 'ਚ ਵੀ ਉਹ ਘਿਰੇ ਸੀਗੇ। ਉਹ ਕਹਿੰਦੇ ਭਾਈ ਜਦੋਂ ਤੁਸੀਂ ਗੁਰਦੁਆਰੇ ਜਾ ਕੇ ਲੋਕਾਂ ਨੂੰ ਮਿੱਠੀ ਚੀਜ਼ ਖਿਲਾਓਗੇ ਤਾਂ ਸ਼ੂਗਰ ਤਾਂ ਹੋਊ। ਕਹਿੰਦੇ ਤੁਸੀਂ ਉੱਥੇ ਕਿਤੇ ਨਾ ਕਿਤੇ ਮੈਡੀਸਨ ਦਾ ਲੰਗਰ ਚਲਾਓ, ਕਿਸੇ ਬੀਬੀ ਨੂੰ, ਕਿਸੇ ਮਾਂ ਭੈਣ ਨੂੰ ਲੋੜ ਹੈ, ਕਿਸੇ ਪੈਸੇ ਦੀ ਲੋੜ ਹੈ, ਕਿਸੇ ਦਾ ਘਰ ਪਾਉਣਾ ਉਹ ਲਾਓ। ਕਹਿੰਦੇ ਤੁਸੀਂ ਤਾਂ ਜੀ ਕਰੋੜਾਂ ਰੁਪਈਆ, ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਸਾਡੀ sgpc ਹੈ, ਉਹ ਕਰੋੜਾਂ ਰੁਪਏ ਦਾ ਜੀ ਗੁਲਗੁਲੇ ਖਾ ਜਾਂਦੀ ਹੈ, ਗੋਰਾਂ ਗੋ ਕਰੋੜਾਂ ਰੁਪਏ ਦੇ ਉਹ ਪਕੌੜੇ ਖਾ ਜਾਂਦੀ ਹੈ। ਉਹਦੀ ਜਗ੍ਹਾ ਕਿਤੇ ਨਾ ਕਿਤੇ ਤੁਸੀਂ ਜਿਹੜੇ ਜ਼ਰੂਰਤਮੰਦ ਨੇ ਸਿੱਖਾਂ ਦੇ ਪਰਿਵਾਰ ਨੇ, ਜਿਨ੍ਹਾਂ ਦੇ ਘਰ ਅੱਜ ਖੀਰੂ ਖੀਰੂ ਹੋ ਰਹੇ ਨੇ, ਕਿਤੇ ਮੈਡੀਕਲ ਦੀ ਲੋੜ ਹੈ, ਕਿਸੇ ਨੂੰ ਸਿਹਤ ਦੀ ਲੋੜ ਹੈ, ਐਜੂਕੇਸ਼ਨ ਦੀ ਲੋੜ ਹੈ, ਉਧਰ ਵੱਧ ਧਿਆਨ ਦੇਣ ਦੀ ਬਜਾਏ ਤੁਸੀਂ ਹੋਰ।
ਦੇਖੋ ਜੀ ਸ਼੍ਰੋਮਣੀ ਦੇਖੋ ਸ਼੍ਰੋਮਣੀ ਕਮੇਟੀ ਨੂੰ ਬਾਰਾਂ ਅਰਬ ਰੁਪਏ ਦੀ ਆਮਦਨ ਹੈ ਜੀ ਸਾਲ ਦੇ ਵਿੱਚ। ਛੇ ਅਰਬ ਰੁਪਈਆ ਤਾਂ ਇਹ ਤਨਖਾਹਾਂ 'ਚ ਖਾ ਜਾਂਦੇ ਨੇ, ਛੇ ਅਰਬ ਹੋਰ ਖਾ ਜਾਂਦੇ ਨੇ। ਮਨੁੱਖਤਾ ਲਈ ਕੋਈ ਇਹ ਬਹੁਤਾ ਕਰਦੇ ਨਹੀਂ ਹਨ, ਖਾਸ ਕਰਕੇ ਜਿਹੜੇ ਵੱਡੀ ਮੈਂ ਵੱਡੀ ਜਿਹੜੀ ਟੀਮ ਹੈ ਇਹਦੇ ਵਿੱਚ ਚੇਂਜ ਚਾਹੀਦੀ ਹੈ। ਚੇਂਜ ਇਹ ਫੇਰ ਹੋਊ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈਣਗੀਆਂ। ਪੰਦਰਾਂ ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਪਈਆਂ। ਤਾਂ ਮਤਲਬ ਅਸੀਂ ਤਾਂ ਇਹੀ ਗੱਲ ਚਾਹੁੰਦੇ ਹਾਂ ਜੀ, ਸਾਰਾ ਪੰਜਾਬ ਇਹੀ ਗੱਲ ਚਾਹੁੰਦਾ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਪ੍ਰਧਾਨ ਬਣੇ, ਜਿਹੜਾ ਗੁਰੂ ਜੋਗਾ ਹੋਵੇ, ਲੋਕ ਸੇਵਾ ਕਰਦਾ ਹੋਵੇ, ਪਰਿਵਾਰ ਜੋਗਾ ਨਾ ਹੋਵੇ ਤੇ ਪੇਟ ਵਾਸਤੇ ਨਾ ਉਹ ਕਰਦਾ ਹੋਵੇ, ਮਨੁੱਖਤਾ ਦੀ ਸੇਵਾ ਕਰੇ।
ਬਿਲਕੁਲ
ਉਹ ਉਹ ਦਿਨ ਪੰਜਾਬ ਵਾਸਤੇ ਕੋਈ ਸੁਨਹਿਰਾ ਦਿਨ ਹੋਏ।
ਬਿਲਕੁਲ ਜੀ। ਜੇ ਮੈਂ ਗੱਲ ਕਰਾਂ ਉਰੇ ਕੱਲ੍ਹ ਆਪਣੇ ਬਾਪੂ ਜੀ ਜੇ ਗੱਲ ਕਰ ਕਰਤਾਰ ਸਿੰਘ ਧਾਰੀਵਾਲ ਜੀ ਦੀ ਬਾਰ ਇੱਕ ਪ੍ਰੋਗਰਾਮ ਸੀਗਾ ਉਹਨਾਂ ਦੇ ਪਰਿਵਾਰ ਵੱਲੋਂ, ਅਤੇ ਉੱਥੇ ਡੇਰਾ ਬਿਆਸ ਮੁਖੀ ਆਏ ਸੀਗੇ ਦੋਨੋਂ ਇਸ ਟਾਈਮ। ਉਹ ਵੀ ਦੇਖੋ ਅਗਰ ਮੈਂ ਗੱਲਬਾਤ ਉੱਥੇ ਵੀ ਗੱਲ ਇਹੀ ਚੱਲ ਰਹੀ ਸੀਗੀ ਕਿ ਬਾਬਾ ਜੀ ਕਿ ਤੁਸੀਂ ਪੰਜਾਬ ਦੇ ਵਿੱਚ ਹਰਿਆਲੀ ਘਟਦੀ ਜਾ ਰਹੀ ਹੈ, ਇੰਡੀਆ ਦੇ ਵਿੱਚ ਘਟਦੀ ਜਾ ਰਹੀ ਹੈ, ਤੁਹਾਡੇ ਜਗ੍ਹਾ ਜਗ੍ਹਾ ਡੇਰੇ ਨੇ, ਅਗਰ ਤੁਸੀਂ ਕੋਈ ਪ੍ਰਚਾਰ ਕਰਦੇ ਹੋ ਜਾਂ ਕੋਈ ਐਸਾ ਆਪਣੇ ਜਿਹੜੇ ਸੰਗਤ ਹੈ ਉਹਨੂੰ ਬੋਲਦੇ ਹੋ, ਤਾਂ ਮੈਨੂੰ ਕਹਿੰਦੇ ਜੀ ਜੋ ਸਰਕਾਰਾਂ ਤੋਂ ਪੰਜਾਹ ਸਾਲ ਤੱਕ ਨਹੀਂ ਸੋਚ ਸਕਦੀਆਂ, ਜਿਹੜੀ ਇਹ ਸੰਗਤ ਹੈ ਤੁਹਾਡੀ ਆਪਣੀ, ਉਹ ਮੈਨੂੰ ਲੱਗਦਾ ਪੰਜ ਸਾਲ ਦੇ ਵਿੱਚ ਪੰਜਾਬ ਨੂੰ ਹਰਿਆ ਭਰਿਆ ਵੀ ਬਣਾ ਦੇਗੀ ਤੇ ਸਾਫ਼ ਸੁਥਰਾ ਬਣਾ ਦੇਗੀ, ਜਿੰਨੇ ਵੀ ਬਿਆਸ ਦੇ ਡੇਰੇ ਨੇ।
ਹਾਂਜੀ, ਅਗਰ ਦੇਖੋ ਜੀ, ਜਿਹੜੇ ਜਿੰਨੇ ਵੀ ਡੇਰੇ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਡੇਰੇ ਨੇ, ਜਿਹੜੇ ਇਹਨਾਂ ਤੁਸੀਂ ਨਾਂ ਲਿਆ ਤਾਂ ਸਿਰ ਕੱਢ ਨੇ। ਜੇ ਸਰਕਾਰ ਇਹਨਾਂ ਤੋਂ ਚਾਹੇ ਤਾਂ ਮਤਲਬ ਇਹਨਾਂ ਤੋਂ ਸਹਿਯੋਗ ਲੈ ਸਕਦੀ ਹੈ। ਤਾਂ ਥੋੜਾ ਜਿਹਾ ਮਾੜਾ ਜਿਹਾ ਪ੍ਰੈਸ਼ਰ ਆ ਜਾਂ ਬੇਨਤੀ ਰਿਕੁਐਸਟ ਕਰਕੇ ਤਾਂ ਇਹ ਸਾਰਾ ਕੁਝ ਕਰ ਸਕਦੇ ਨੇ। ਗੱਲ ਕਰ ਜੇ ਸਰਕਾਰ ਇੱਧਰਲੇ ਪਾਸੇ ਧਿਆਨ ਦੇਵੇ, ਸਰਕਾਰ ਇੱਧਰਲੇ ਪਾਸੇ ਧਿਆਨ ਦੇਵੇ, ਦਾਨੀ ਲੋਕ ਇੱਧਰਲੇ ਪਾਸੇ ਦਾਨ ਕਰਨ, ਤਾਂ ਪੰਜਾਬ ਸੋਨੇ ਦੀ ਚਿੜੀਆ ਬਣ ਸਕਦਾ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਰਜਿੰਦਰ ਜੀ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਠੀਕ ਹੈ ਸਰ, thank you.
ਤਾਂ ਇਹ ਸਨ ਰਜਿੰਦਰ ਮਾਨਸਾ ਜੀ, ਤੇ ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਂਝੇ ਕਰੇ ਨੇ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਭਾਈ ਹਾਰ ਜਿੱਤ ਹੁੰਦੀ ਰਹਿੰਦੀ ਹੈ, ਇਲੈਕਸ਼ਨਾਂ 'ਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਕਿਤੇ ਨਾ ਕਿਤੇ ਅਸੀਂ ਇਨਸਾਨੀਅਤ ਤੇ ਜੋ ਸਾਡਾ ਫਰਜ਼ ਬਣਦਾ ਇੱਕ ਸਮਾਜ ਲਈ, ਚਾਹੇ ਉਹਦੇ ਵਿੱਚ ਅੱਛੀ ਹਵਾ ਹੋਵੇ, ਪਾਣੀ ਹੋਵੇ, ਵਾਤਾਵਰਨ ਹੋਵੇ, ਸਾਡਾ ਸੰਰਕਸ਼ਣ ਜਿਹਨੂੰ ਕਹਿ ਦਈਏ, ਸਾਡਾ ਪਰਿਵਾਰ ਇੱਕ ਕ੍ਰਾਈਮ ਤੋਂ ਮੁਕਤ ਰਹੇ, ਉਹ ਕਿਤੇ ਨਾ ਕਿਤੇ ਅਸੀਂ ਆਪ ਹੀ ਰਲ ਮਿਲ ਕੇ ਕਰ ਕਰਨਾ ਹੁੰਦਾ। ਇਹ ਜਿੰਨੀਆਂ ਪਾਰਟੀਆਂ ਹੁੰਦੀਆਂ ਨੇ, ਜਿੰਨੇ ਲੀਡਰ ਹੁੰਦੇ ਨੇ, ਜੇ ਗੁੰਡਾਗਰਦੀ ਹੁੰਦੀ ਹੈ ਇਹਨਾਂ ਸਿਰ 'ਤੇ ਹੁੰਦੀ ਹੈ, ਨਸ਼ਾ ਹੁੰਦਾ ਇਹਨਾਂ ਸਿਰ 'ਤੇ ਆਉਂਦਾ। ਇਹ ਤਾਂ ਸਿਰਫ ਆਪਣੇ ਬੰਦੇ ਨੂੰ ਬਚਾਉਣ ਦੇ ਚੱਕਰ 'ਚ ਕਿਤੇ ਨਾ ਕਿਤੇ ਦੂਜੇ ਦਾ ਕਲੇਮ ਲਾ ਦੇਣਾ, ਦੂਜੇ ਦੇ ਉੱਤੇ ਕੇਸ ਪਾ ਦੇਣਾ, ਇਹ ਆਮ ਗੱਲਾਂ ਹੁੰਦੀ ਰਹਿੰਦੀਆਂ ਨੇ। ਤਾਂ ਅਸੀਂ ਤਾਂ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਭਰਾਵਾ, ਜਿੱਥੇ ਇਲੈਕਸ਼ਨ ਹੋ ਰਹੀ ਹੈ, ਦਰਸ਼ਕੋ ਸ਼ਾਂਤੀ ਨਾਲ ਇਲੈਕਸ਼ਨ ਜ਼ਰੂਰ ਪਾਉਣ ਜਾਇਓ, ਤੁਹਾਡਾ ਅਧਿਕਾਰ ਹੈ। ਅਤੇ ਜਿਹੜਾ ਵੀ ਮੰਤਰੀ ਬਣੇ, ਜਿਹੜਾ ਵੀ ਉੱਥੋਂ ਕੋਈ ਐਮ ਐਲ ਏ ਬਣੇ, ਤਾਂ ਉਹ ਤੋਂ ਜ਼ਰੂਰ ਤੁਸੀਂ ਇੰਨਾ ਉਹ ਤੋਂ ਜ਼ਰੂਰ ਕਰ ਰਿਕੁਐਸਟ ਕਰਵਾ ਲਿਓ ਕਿ ਭਾਈ ਜੋ ਅਸੀਂ ਸਾਡੀਆਂ ਮੰਗਾਂ ਨੇ ਉਹ ਜ਼ਰੂਰ ਪੂਰੀਆਂ ਕਰ ਦਿਓ, ਪਹਿਲ ਦੇ ਆਧਾਰ 'ਤੇ ਕਰ ਦਿਓ ਅਤੇ ਭਾਈਚਾਰੇ ਨੂੰ ਜ਼ਰੂਰ ਕਾਇਮ ਰੱਖਿਓ। ਚਾਹੇ ਅੱਜ ਭਾਵੇਂ ਸਾਡੇ ਹੱਥ ਝੰਡੀਆਂ ਨੇ, ਅਸੀਂ ਅੱਜ ਮੁੱਛਾਂ ਨੂੰ ਜ਼ਰੂਰ ਵੱਟ ਦਿੰਦੇ ਹਾਂ ਕਿ ਸਾਡੀ ਫਲਾਣੇ ਐਮ ਐਲ ਏ ਨਾਲ ਬਣਦੀ ਹੈ, ਸਾਡੀ ਫਲਾਣੇ ਨਾਲ ਬਣਦੀ ਹੈ, ਪਰ ਭਰਾਵਾ ਕਰਨਾ ਤੂੰ ਉਹੀ ਹੈ, ਉਹੀ ਦਿਹਾੜੀ ਕਰਨੀ ਹੈ। ਤੈਨੂੰ ਆ ਕੇ ਨਾ ਮੰਤਰੀ ਨੇ ਘਰੇ ਰੋਟੀ ਦੇਣੀ ਹੈ, ਨਾ ਹੀ ਤੈਨੂੰ ਕਿਸੇ ਜਿਹੜਾ ਉਹਦੇ ਚਮਚੇ ਹੁੰਦੇ ਨੇ ਜਾਂ ਉਹਦੇ ਵਰਕਰ ਹੁੰਦੇ ਨੇ, ਨਾ ਤੁਹਾਨੂੰ ਉਹਨੇ ਦੇਣੀ ਹੈ। ਉਹ ਤਾਂ ਆਪਣਾ ਉੱਲੂ ਸਿੱਧਾ ਕਰ ਲੈਂਦੇ ਨੇ, ਆਪਣਾ ਕੰਮ ਕਢਾ ਲੈਂਦੇ ਨੇ। ਤੁਹਾਡੇ ਕੋਲ ਤਾਂ ਉਹੀ ਉਹੀ ਰੋਟੀ ਹੈ, ਉਹੀ ਰੋਜੀ ਰੋਟੀ ਹੈ ਜਿਹਦੇ ਸਿਰ 'ਤੇ ਤੁਹਾਡਾ ਘਰ ਚੱਲਣਾ ਹੈ। ਤਾਂ ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਲਾਈਕ ਕਰਨਾ। ਮੈਂ ਜੇ ਗੱਲ ਕਰਾਂ ਚਾਰ ਵਾਲੇ ਵਿਸ਼ਾ ਲੈ ਕੇ aone Punjabi Tv 'ਤੇ ਫਿਰ ਤੁਹਾਡੇ ਰੂਬਰੂ ਹੋਊਂਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।